ਮਾਂ, ਤੂੰ ਤਾਂ ਬਾਹਲਾ ਹੀ ਰੁਕੀ ਪਈ ਆ।
ਹੋਰ ਭਾਈ, ਮੈਂ ਤਾਂ ਬਿਮਾਰ ਹੋ ਰਹੀ ਹੈਗੀ, ਮੈਥੋਂ ਤਾਂ ਕੋਈ ਕੰਮ ਨਹੀਂ ਬਣਦਾ ਹੈਗਾ। ਮੈਂ ਬਸ ਦੀਦੇ ਰੋਲੀਆਂ ਕਰਦੀ ਐ, ਮੈਂ ਤਾਂ ਬਾਹਲਾ ਚਿੱਤ ਢਿੱਲਾ ਹੋ ਰਿਹਾ ਅੱਜ।
ਮਾਂ, ਮੇਰੀ ਗੱਲ ਸੁਣ ਲਾ, ਮੈਂ ਰਹਿ ਤਾਂ ਪੈਂਦੀ, ਹੁਣ ਮੇਰਾ ਵੀ ਸਰਦਾ ਨਹੀਂ ਹੈਗਾ, ਉੱਥੇ ਵੀ ਜ਼ਰੂਰੀ ਹੈਗਾ। ਤੈਨੂੰ ਪਤਾ ਤਾਂ ਹੈਗਾ, ਤੂੰ ਭਾਬੀ ਦਾ ਹਾਲ ਤਾਂ ਦੇਖ ਕੇ ਹੀ ਆਈ ਆਂਗੀ, ਹਨਾ?
ਉਹ ਤਾਂ ਮੈਂ ਦੇਖ ਕੇ ਆਈ ਆ ਭਾਈ, ਤੂੰ ਹੁਣ ਨਾਲੇ ਆਏ ਨਾ ਜਾ, ਮੁੰਡਾ ਬੁੱਸ ਬੁੱਸ ਕਰਦਾ ਹੈਗਾ, ਆ ਕੇ ਫੇਰ ਕਹੂਗਾ ਵੀ ਮੇਰੀ ਮੰਮੀ ਮਗਰੋਂ ਆ ਕੇ ਉੱਡ ਗਈ।
ਹੋਰ
ਉਹ ਤਾਂ ਰੋਣ ਲੱਗ ਗਿਆ ਕੱਲ ਆ ਕੇ ਵੀ ਸਕੂਲੋਂ।
ਚੱਲ ਕੋਈ ਨਾ ਮਾਂ, ਨਾਲੇ ਮੈਂ ਉਹਨੂੰ, ਮੈਂ ਤਾਂ ਹੀ ਤਾਂ ਭੱਜੀ ਆਈ ਆ, ਮੇਰਾ ਵੀ ਜੀ ਨਹੀਂ ਸੀ ਲੱਗਦਾ। ਮੈਂ ਕਿਹਾ ਨਾਲੇ ਚੱਲ ਮੈਂ ਮਾਂ ਦਾ ਪਤਾ ਲੈ ਆਉਣੀ ਹੈਗੀ ਵੀ, ਨਾਲੇ ਹੁਣ ਮੈਂ ਤਾਂ ਇੱਥੇ ਆ ਕੇ ਮੈਨੂੰ ਤਾਂ ਪਤਾ ਲੱਗਿਆ।
ਹਾਂ
ਮੈਂ ਤਾਂ ਤੈਨੂੰ ਫੋਨ ਤੇ ਕਹਿੰਦੀ ਰਹਿੰਦੀ ਆ ਵੀ ਮਾਂ ਕਿਵੇਂ ਆ, ਠੀਕ ਆ? ਤੂੰ ਕਹਿੰਦੀ ਸੀ ਮੈਂ ਤਾਂ ਠੀਕ ਆ। ਆ ਹੁਣ ਦੇਖ ਲੈ ਬਾਹਲਾ ਹੀ ਰੁਕੀ ਪਈ ਆ, ਟਾਈਮ ਨਾਲ ਦਵਾਈ ਦਵੂਈ ਲੈ ਲੈਂਦੀ, ਮੈਂ ਹੁੰਦੀ ਤਾਂ ਇੱਥੇ ਤੈਨੂੰ ਝੱਟ ਦੇਣ ਦਵਾਈ ਦਵਾ ਲਿਆਉਣੀ ਆ।
ਹਾਂ, ਦਵਾਈ ਤਾਂ ਫਿਰ ਤੂੰ ਘਰ ਹੁੰਦੀ ਤਾਂ ਦਵਾ ਲੈਂਦੀ। ਡਾਕਟਰ ਨੂੰ ਫੋਨ ਕਰਿਆ ਸੀ ਆਗਮਨ ਨੇ, ਤੇ ਉਹ ਤਾਂ ਆਇਆ ਹੀ ਨੀਗਾ, ਕਹਿੰਦਾ ਮੈਂ ਤਾਂ ਬਠਿੰਡੇ ਗਿਆ ਹੋਇਆਗਾ।
ਅੱਛਾ,
ਜੇ ਹੁਣ ਕੋਈ ਘਰੇ ਹੁੰਦਾ ਫੇਰ ਹੀ ਸੀ।
ਫਿਰ ਆ ਚਾਚੇ ਦੇ ਮੁੰਡੇ ਨੂੰ ਕਹਿ ਦਿੰਦੀ, ਉਹਨੂੰ ਲੈ ਜਾਂਦੀ, ਆ ਮਾਨਸਾ ਤੋਂ ਲੈ ਆਉਂਦੇ ਭੱਜ ਕੇ ਦਵਾਈ।
ਨਾਲੇ ਉਹਦਾ ਡੈਡੀ ਲੜਦਾ ਗਾ, ਕਹਿੰਦਾ ਕਿਸੇ ਦਾ ਭਲਾ ਕਰਦੇ ਫਿਰਦੇ ਹੋ, ਕਹਿੰਦਾ ਜੇ ਆਪਦਾ ਘਰੇ ਕਹਿੰਦਾ ਵੀ ਕੋਈ ਨੁਕਸਾਨ ਹੋ ਗਿਆ, ਕਹਿੰਦਾ ਜੇ ਤੂੰ ਬਿਮਾਰ ਪਈ ਆ, ਕਹਿੰਦਾ ਉਹ ਘਰੇ ਨਹੀਂ ਵੜਦੀ ਹੈਗੀ, ਤੈਨੂੰ ਲੜਦਾ ਸੀ ਭਾਈ।
ਹਾਂ ਮਾਂ, ਹੁਣ ਮੈਂ ਕਿਹੜਾ ਸੁੱਖ ਦੀ ਮਾਰੀ ਬੈਠੀ ਆ ਉੱਥੇ, ਉਹਨਾਂ ਤੇ ਹੁਣ ਜੇ ਰੱਬ ਨੇ ਦੁੱਖ ਪਾਇਆ ਮੈਂ ਤਾਂ ਬੈਠੀ ਆ ਉੱਥੇ।
ਫਿਰ ਉਹ ਤਾਂ ਐਡੀ ਬਾਤ ਕਹਿੰਦਾ ਵੀ ਹੋਰ ਕਿਸੇ ਸਕੀਰੀ ਵਾਲੇ ਚੋਂ ਕਿਸੇ ਨੂੰ ਲਿਆਉਣ, ਕਹਿੰਦਾ ਵੀ ਤੇਰੇ ਤੇ ਤਾਂ ਨੀ ਕੱਲੀ ਤੇ ਡਿਪੈਂਡ ਹੈਗੇ, ਕਹਿੰਦਾ ਉਹ ਹੋਰ ਸਕੀਰੀ ਚੋਂ ਲਿਆਉਣ ਕਿਸੇ ਨੂੰ, ਕਹਿੰਦਾ ਵੀ ਤੂੰ ਉਹੀ।
ਕੋਈ ਨਾ ਮਾਂ, ਹੁਣ ਤੂੰ ਫਿਕਰ ਨਾ ਕਰ, ਬਸ ਥੋੜਾ ਹੀ ਟਾਈਮ ਆਗਾ, ਬਸ ਕੋਈ ਨਾ ਮੈਂ ਆ ਉਹਨਾਂ ਦੇ 2-4 ਦਿਨ ਲੰਘਾ ਦੇਵਾਂ, ਫਿਰ ਮੈਂ ਆ ਜਾਊਂਗੀ।
ਚੱਲ ਮੁੰਡੇ ਨੂੰ ਉਡੀਕ ਕੇ ਨਹੀਂ ਆਂਦੀ?
ਹੁਣ ਮੁੰਡੇ ਨੂੰ ਉਡੀਕ ਕੇ ਕਿੱਥੇ ਜਾਵਾਂ ਮੈਂ? ਮੁੰਡਾ ਕਿਹੜਾ ਮੈਨੂੰ ਮਿਲਿਆਗਾ, ਖਬਰਾਂ ਕਦੋਂ ਆਊ ਉਹ ਕਦੋਂ ਨਾ।
ਮੁੰਡਾ ਤਾਂ 4 ਵਜੇ ਆਊਗਾ।
ਚੱਲ ਮਾਂ, ਫਿਰ ਜੇ ਤੂੰ ਬਾਹਲਾ ਹੀ ਕਹਿਣੀ ਹੈਗੀ, ਫਿਰ ਮੇਰਾ ਵੀ ਨੀ ਦਿਲ ਪਿੱਛੇ ਪੈਂਦਾ। ਐਂ ਕਰਦੀ ਆ, ਮੈਂ ਆਗੂ ਨੂੰ ਨਾ ਮਿਲ ਕੇ ਹੀ ਚਲੀ ਜਾਊਂਗੀ, ਐਂ ਕਰੂੰਗੀ।
ਮੈਂ ਤਾਂਹੀਓ ਕਹਿੰਦੀ ਸੀ ਦੋ ਚਾਰ ਚੀਜ਼ਾਂ ਲਿਆ ਜੀ, ਉਹਨੂੰ ਬਰਿਆ ਕੇ ਜੇ ਛੱਡ ਜੀ, ਫਿਰ ਤਾਂ 2 ਦਿਨ ਕੱਢ ਲੂਗਾ। ਤੇ ਨਾਲੇ ਉਹ 5 ਵਜੇ ਤੇ ਚੜ੍ਹ ਜੀ ਸਿੱਧੀ ਤਲਵੰਡੀ ਦੇ ਤਾਂ ਨਾਲ ਹੀ ਹੈਗਾ।
ਚੱਲ ਕੋਈ ਨਾ ਮਾਂ, ਮੈਂ ਫਿਰ ਲਾਸਟ ਬੱਸ ਹੀ ਚੜ ਜਾਊਂਗੀ, ਹਨਾ।
ਆਹੋ ਚੰਗਾ।
ਚੱਲ ਉਹਨੂੰ ਮਿਲ ਕੇ ਹੀ ਜਾਂਦੀ ਆ। ਹੋਰ ਜੇ ਤੈਂ ਕੁਛ ਖਾਣਾਗਾ ਤੈਨੂੰ ਬਣਾ ਕੇ ਦੇ ਦਿੰਦੀ ਆ ਮੈਂ।
ਬਸ ਮੈਂ ਤਾਂ ਮਿਰਚੀ ਜੀ ਨਾਲ ਰੋਟੀ ਖਾ ਲਈ, ਮੂੰਹ ਜਿਹਾ ਕੌੜਾ ਹੋਇਆ ਪਿਆ ਸੀ।
ਲੈ, ਨਾਲੇ ਬਿਮਾਰ ਪਈ ਆ, ਨਾਲੇ ਤੈਨੂੰ ਮੈਂ ਕਹਿੰਦੀ ਰਹਿੰਦੀ ਹੁੰਨੀ ਆ ਵੀ ਜਦੋਂ ਬਿਮਾਰ ਹੁੰਨੀ ਆ ਕਿ ਖਿਚੜੀ ਖੁਚੜੀ ਖਾ ਲਿਆ ਕਰ ਬਣਾ ਕੇ, ਰੋਟੀ ਨਾਲ ਕਹਿੰਦੇ ਹੁੰਦੇ ਆ, ਫੇਰ ਤੂੰ ਹੋਰ ਬਿਮਾਰ ਹੋ ਜਾਏਂਗੀ।
ਖਿਚੜੀ ਬਸ ਧਰਨ ਦੀ ਪਹੁੰਚ ਨਹੀਂ ਪਈ ਨਾ, ਤੇਰੇ ਯਾਦ ਕਰਾਈ ਵੀ ਤੂੰ ਰਿੰਨ ਕੇ ਰੱਖ ਜਾਂਦੀ।
ਹੁਣ ਮਾਂ ਮੇਰੇ ਕਿਹੜਾ ਯਾਦ, ਮੇਰੇ ਤਾਂ ਅੱਗ ਲੱਗਣੀ ਇੰਨੀ ਜਾਨ ਫਸੀ ਪਈ ਆ, ਅਸੀਂ ਤਾਂ ਮਿੰਟ ਨਹੀਂ ਉਹਨੂੰ ਛੱਡ ਸਕਦੇ ਹੈਗੇ, ਤੈਨੂੰ ਮੈਂ ਦੱਸਾਂ।
ਉਹ ਤਾਂ ਮੈਂ ਦੇਖ ਕੇ ਆਈ ਐ, ਤੇਰੇ ਤਾਂ ਕੀ ਸਾਰੇ ਐ।
ਹੋਰ ਮੈਂ ਤਾਂ ਮਾਂ ਤੈਨੂੰ ਪਤਾ ਤਾਂ ਹੈਗਾ ਉਹ ਕਿੱਥੇ ਭੁਰਾ ਵੀ ਕਹਿੰਦੇ ਹੁੰਦੇ ਉਹਦੇ ਵਸਾਹ ਨਹੀਂ ਖਾਂਦੇ ਹੈਗੇ। ਮੈਂ ਤਾਂ ਨਾ ਭਾਬੀ ਦੀ ਦਵਾਈ ਮੁੱਕੀ ਹੋਈ ਸੀ, ਡਾਕਟਰ ਕੋਲੇ ਆਈ ਸੀ, ਮੈਂ ਕਿਹਾ ਚੱਲ ਮੈਂ ਭੱਜ ਕੇ ਜਾ ਕੇ ਨਾਲੇ ਦਵਾਈ ਲੈ ਆਉਣੀ ਆ, ਨਾਲੇ ਮਾਂ ਵਰਗਿਆਂ ਦਾ ਪਤਾ ਲੈ ਆਉਣੀ ਹੈਗੀ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਈ, ਦਵਾਈ ਦਾ ਜੇ ਟਾਈਮ ਟੱਪ ਗਿਆ ਫਿਰ ਦਵਾਈ ਤਾਂ ਵਿੱਚ ਦੀ ਹਟਣਾ ਨਹੀਂ ਨਾ, ਨਾਲ ਦੀ ਨਾਲ ਦੇਣੀ ਐ।
ਹੋਰ ਮਾਂ ਨਾਗਾ ਨਹੀਂ ਪਾ ਸਕਦੇ, ਕੀ ਕਰੀਏ, ਡਾਕਟਰ ਨੇ ਕਿਹਾ ਸੀਗਾ ਵੀ ਫੇਰ ਭਾਈ ਕੋਈ ਐਵੇਂ ਨੁਕਸਾਨ ਹੋ ਗਿਆ ਫਿਰ ਤੁਸੀਂ ਸਾਨੂੰ ਕਹੋਗੇ ਵੀ ਸਾਡੀ ਫਿਰ ਕੋਈ ਗਾਰੰਟੀ ਨਹੀਂ, ਫਿਰ ਆਏ ਹੁੰਦਾ ਆਪਦੇ ਸਿਰ ਕਾਹਨੂੰ ਠੂਣਾ ਲੈਣਾਗਾ, ਵੀ ਚੱਲ ਕੋਈ ਨਾ ਟਾਈਮ ਨਾਲ ਦਵਾਈ ਦੇ ਹੀ ਦਿੰਦੇ ਆਗੇ।
ਉਹ ਤਾਂ ਮੈਨੂੰ ਵੀ ਪਤਾ। ਹਾਂ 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 ਹਾਂ। ਚੱਲ ਤੂੰ ਕਹਿਣਾ ਉਧਰ ਕਰ ਲਾ।
ਹਾਂ ਚੱਲ ਕੋਈ ਨਾ, ਮੈਂ ਆਗੂ ਨੂੰ ਫਿਰ ਮਿਲ ਕੇ ਹੀ ਜਾਨੀ ਆ।
ਆ ਆਉਣ ਵਾਲਾ ਹੈਗਾ, ਬਸ ਆਉਣ ਵਾਲਾ ਹੈਗਾ।
ਹੋਰ ਹੁਣ ਮੁੰਡੇ ਨੂੰ ਤਾਂ ਮਿਲ ਜਾਏਗੀ। ਉਹੀ ਗੱਲ ਐ, ਐਡੇ ਐਡੇ ਬੱਚਿਆਂ ਦੇ ਹੁਣ ਉਹੀ ਗੱਲ ਐ, ਜੇ ਉਹਦਾ ਪਿਓ ਇੱਥੇ ਹੋਵੇ, ਚੱਲ ਉਹਦੇ ਨਾਲ ਗੱਲੀ ਬਾਤੀ ਲੱਗ ਜੇ। ਮੈਂ ਤਾਂ ਹੁਣ ਮੰਜੇ 'ਚ ਪੈ ਗਈ ਰਜਾਈ ਲੈ ਕੇ, ਉਹ ਬਾਹਰ ਤੁਰਿਆ ਫਿਰਦਾ, ਨਹਾਉਂਦਾ ਨਹੀਂ ਧੋਂਦਾ ਨਹੀਂ, ਕਿਹੜੇ ਲੋਟ ਘੋਰੀ ਹੋਇਆ ਪਿਆ ਗਾ। ਦੱਸ ਕੱਲਾ ਉਹਨਾਂ ਨੂੰ ਕੀ ਕਰੇਂਗੀ, ਉਹਨਾਂ ਨੂੰ ਚੱਕ ਲਈ ਸਿਰ ਤੇ। ਆਪਦਾ ਵੀ ਜਵਾਕ ਕਮਲਾ ਹੋਈ ਜਾਂਦਾ, ਪੜ੍ਹਨ ਟਿਊਸ਼ਨ ਉਹ ਨਹੀਂ ਜਾਂਦਾ ਹੈਗਾ, ਉਹਦੇ ਦਾ ਹਟ ਗਿਆ। ਉਹੀ ਗੱਲ, ਪੇਪਰ ਦੱਸ ਕਿਵੇਂ ਦੇਊਗਾ।
ਲੈ ਮੇਰਾ ਪੁੱਤ ਤਾਂ ਆ ਬੈਠਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਹਿਲਾਂ ਤਾਂ ਨਾ ਮੇਰੀ ਗੱਲ ਸੁਣ ਤੂੰ। ਤੈਨੂੰ ਆਹ ਫੋਨ ਤਾਂ ਅਸੀਂ ਸੁੱਖ ਦੇ ਮਾਰਿਆਂ ਨੇ ਲੈ ਕੇ ਦਿੱਤਾ ਸੀ, ਹੈਂ? ਤੂੰ ਤਾਂ 24 ਘੰਟੇ ਫੋਨ ਦੇ ਵਿੱਚ ਹੀ ਵੜਿਆ ਰਹਿਣਾਗਾ, ਪੜ੍ਹ ਵੀ ਲਿਆ ਕਰ।
ਉਹ ਪੜਾਂ ਕੀ, ਤੂੰ ਤਾਂ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਨੀ ਐ, ਮੇਰਾ ਵੀ ਜੀ ਨਹੀਂ ਲੱਗਦਾ ਇੱਥੋਂ।
ਹਾਏ ਮੈਂ ਮਰ ਜਾਂ, ਕਹਿੰਦਾ ਕਿੱਥੇ ਜਾ ਕੇ ਬਹਿਨੀ ਆ। ਵੇ ਉੱਥੇ ਹੀ ਜਾਨੀ ਆ ਜਿੱਥੇ ਤੂੰ ਆਪਦੇ ਨਾਨਕੀ ਗਿਆ ਸੀਗਾ ਉਦੋਂ, ਜਦੋਂ ਕਹਿੰਦਾ ਸੀ ਮੈਂ ਤਾਂ ਮਾਮਿਆਂ ਕੋਲੇ ਜਾਣਾ।
ਮੈਨੂੰ ਤਾਂ ਲੈ ਕੇ ਨਹੀਂ ਜਾਂਦੀ, ਮੈਨੂੰ ਤਾਂ ਲੈ ਕੇ ਨਹੀਂ ਜਾਂਦੀ।
ਤੈਨੂੰ ਮੈਂ ਕਿੱਥੇ ਲੈ ਕੇ ਜਾਵਾਂ ਹੁਣ, ਤੇਰੀ ਪੜ੍ਹਾਈ ਦਾ ਔਖਾ ਗਾ, ਤੂੰ ਪੜ੍ਹਨਾ ਨਹੀਂ ਹੈਗਾ। ਉਧਰ ਤੇਰਾ ਪਿਓ ਫੋਨ ਕਰੀ ਜਾਂਦਾ ਬਾਰ-ਬਾਰ ਵੀ ਮੁੰਡੇ ਦੀ ਪੜ੍ਹਾਈ ਔਖੀ ਹੋਈ ਜਾਂਦੀ ਹੈਗੀ। ਹੈ ਤੈਨੂੰ ਨਾਲੇ ਮੈਂ ਕਿਹਾ ਸੀਗਾ ਵੀ ਉੱਥੇ ਦਿਲ ਲਾ ਕੇ ਪੜ੍ਹੀਂ, ਦਾਦੀ ਕਹਿੰਦੀ ਮੈਨੂੰ ਦੁਖੀ ਕਰਦਾਗਾ। ਪਹਿਲਾਂ ਇਹਦਾ ਖਹਿੜਾ ਛੱਡ, ਮੇਰੇ ਨਾਲ ਗੱਲ ਕਰ ਪਹਿਲਾਂ।
ਦਾਦੀ
ਮੈਂ ਪਤਾ ਦੋ ਬੱਸਾਂ ਲੰਘਾਤੀਆਂ ਤੇਰੀ ਖਾਤਰ ਵੀ ਕੋਈ ਨਾ ਮੈਂ ਲਾਸਟ ਬੱਸ ਤੇ ਚਲੀ ਜਾਊਂਗੀ।
ਤੂੰ ਜਾਣਾ ਤਾਂ ਹੈਗਾ, ਤੂੰ ਮੇਰੀ ਮੰਨਣੀ ਤਾਂ ਹੈ ਨਹੀਂ ਵੀ ਰਹਿ ਪਾ ਤੂੰ ਇੱਕ ਦੋ ਦਿਨ।
ਪੁੱਤ ਮੇਰੀ ਗੱਲ ਸੁਣ, ਰਹਿ ਤਾਂ ਮੈਂ ਜਾਂਦੀ, ਤੈਨੂੰ ਵੀ ਪਤਾਗਾ ਮੇਰਾ ਕਿਹੜਾ ਜੀ ਲੱਗਦਾਗਾ ਤੈਨੂੰ ਛੱਡ ਕੇ, ਕੱਲਾ ਮੇਰਾ ਮੁੰਡਾਗਾ। ਦੱਸ ਕੀ ਕਰਾਂ, ਇੱਕ ਮਜਬੂਰੀ ਆਗੀ, ਜਾਣਾ ਪੈਂਦਾਗਾ। ਪੁੱਤ ਦੇਖ, ਉੱਥੇ ਮਾਮੀ ਬਿਮਾਰ ਆ ਨਾ, ਉਹਦੀ ਖਾਤਰ ਜਾਨੀ ਆ ਮੈਂ। ਫਿਰ ਦੇਖ ਲਾ ਉਹਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ, ਤੈਨੂੰ ਪਤਾ ਮਾਮਾ ਤਾਂ ਖੇਤ ਚਲਿਆ ਜਾਂਦਾ, ਉਧਰ ਬਾਪੂ ਆ, ਉਹਦਾ ਟਾਈਮ ਨਹੀਂ ਲੱਗਦਾ ਹੈਗਾ। ਕੋਈ ਨਾ 2-4 ਦਿਨ ਤੂੰ ਰੁਕ ਜਾ, ਫਿਰ ਮੈਂ ਆਈ ਜਾਣਾਗਾ।
ਠੀਕ ਆ।
ਹਾਂ ਠੀਕ ਤਾਂ ਹੈਗਾ। ਮੇਰੀ ਨਾਲੇ ਹੋਰ ਗੱਲ ਸੁਣ ਲੈ, ਨਾਲੇ ਆ ਟਾਈਮ ਤੇ ਨਹਾ ਲਿਆ ਕਰ। ਦੇਖ ਲੈ ਆ ਲੈ ਵਾਲਾਂ ਚੋਂ ਦੇਖ ਲੈ ਕਿਵੇਂ ਜੁੜੇ ਪਏ ਨੇਗੇ। ਟਾਈਮ ਨਾਲ ਨਹਾ ਤੇ ਨਾਲੇ ਨਾ ਬੀਬੀ ਦੀ ਗੱਲ ਮੰਨ ਲਿਆ ਕਰ। ਉਹ ਕਹਿੰਦੀ ਮੇਰੀ ਤਾਂ ਗੱਲ ਹੀ ਨਹੀਂ ਮੰਨਦਾ ਹੈਗਾ, ਕਹਿੰਦੀ ਮੇਰੀ ਗੱਲ ਹੀ ਨਹੀਂ ਸੁਣਦਾ। ਕਿਉਂ ਨਹੀਂ ਸੁਣਦਾ ਤੂੰ? ਚੱਲ ਪੁੱਤ ਮੇਰੀ ਗੱਲ ਸੁਣ, ਟਾਈਮ ਨਾਲ ਨਹਾ ਧੋ ਲਿਆ ਕਰ, ਨਾਲੇ ਰੋਟੀ ਪਾਣੀ ਖਾ ਲਿਆ ਕਰ। ਨਾਲੇ ਨਾ ਮਾਂ ਕਹਿੰਦੀ ਸੀ ਵੀ ਅਗਮਨ ਤਾਂ ਮੇਰਾ ਕਿਹਾ ਨਹੀਂ ਮੰਨਦਾ ਹੈਗਾ, ਨਾਲੇ ਉਹਦਾ ਕਿਹਾ ਮੰਨ ਲਿਆ ਕਰ।
ਚੰਗਾ।
ਹਾਂ 2-4 ਦਿਨਾਂ ਦੀ ਤਾਂ ਗੱਲ ਆ, ਫਿਰ ਮੈਂ ਆਈ ਜਾਣਾਗਾ, ਮੈਂ ਕਿਹੜਾ ਉੱਥੇ ਬੈਠੀ ਰਹਿਣਾਗਾ।
ਚੱਲ ਮੈਨੂੰ ਮੈਗੀ ਬਣਾ ਦੇ ਜਾ ਕੇ, ਭੁੱਖ ਲੱਗੀ ਪਈ ਆ ਮੰਮੀ।
ਮੈਂ ਤੈਨੂੰ ਇੰਨੀ ਵਾਰੀ ਕਿਹਾ ਮੈਗੀਆਂ ਮੂਗੀਆਂ ਘੱਟ ਖਾਇਆ ਕਰ। ਰੋਟੀ ਬਣਾ ਦਿੰਨੀ ਆ ਤੈਨੂੰ, ਫੁਲਕੇ ਪੈਣ ਦੋ ਨਹੀਂ ਉਹ ਖਾ ਲਈ, ਠੀਕ ਆ?
ਚੱਲ ਚੰਗਾ।
ਹਾਂ ਤੇ ਨਾਲੇ ਹੋਰ ਸੁਣ ਲੈ ਮੇਰੀ ਗੱਲ, ਨਾਲੇ ਤੈਨੂੰ ਮੈਂ ਇੱਕ ਗੱਲ ਹੋਰ ਕਹਿੰਦੀ ਆ, ਤੇਰੀ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਸਕੂਲ ਦੇ ਵਿੱਚ, ਹੋਰ ਨਾ ਕਿਤੇ ਉੱਥੇ ਲੜੀ ਜਾਈਂ ਬੱਚਿਆਂ ਨਾਲ। ਮੈਂ ਕੋਈ ਨਾ ਤੇਰੇ ਟੀਚਰਾਂ ਨੂੰ ਨਾ ਫੋਨ ਕਰਕੇ ਪੁੱਛੂੰਗੀ ਵੀ ਇਹ ਵਧੀਆ ਪੜ੍ਹਦਾਗਾ।
ਠੀਕ ਆ।
ਹਾਂ ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਨਾ ਫੇਰ ਦੇਖ ਲਈ, ਸੁਣ ਗਿਆ? ਹਾਂ ਆਪਦਾ ਧਿਆਨ ਨਾਲ ਰਹਿਣਾ ਪੁੱਤ, ਕਿਸੇ ਨੂੰ ਕੀ ਪਤਾ ਲੱਗ ਜੇ ਵੀ ਇਹਦੀ ਮਾਂ ਇਹਨਾਂ ਦੇ ਕੋਲੇ ਨਹੀਂ ਹੈਗੀ, ਸੁਣ ਗਿਆ? ਨਾਲੇ ਕਿਸੇ ਨੂੰ ਬਾਹਰ ਦੱਸਣਾ ਨਹੀਂ ਹੈਗਾ ਵੀ ਮੇਰੀ ਮੰਮੀ ਨਹੀਂ ਘਰੇ ਹੈਗੀ। ਫਿਰ ਪਤਾ ਤੈਨੂੰ ਨਹੀਂ ਪਤਾ ਹੈਗਾ, ਮਾਂ ਤਾਂ ਕੱਲੀ ਆਗੀ ਹਨਾ, ਫਿਰ ਅਗਲਾ ਕਹਿੰਦਾ ਲੈ ਬੁੜੀ ਠੇਰੀ ਹੈਗੀ ਆਗੀ ਉਹ।
ਅਗਲੇ ਪਤਾ ਘਰ ਦਾ ਭੇਤ ਨਹੀਂ ਦਿੰਦੇ ਹੁੰਦੇ ਪੁੱਤ, ਅੱਜ ਕੱਲ ਦੇ ਜਵਾਕ ਤਾਂ ਇੰਨੇ ਚੁਸਤ ਨੇ, ਇੱਕ ਤੂੰ ਹੀ ਆ ਜਿਹੜੀ ਸਾਰੀ ਘਰ ਦੀ ਗੱਲ ਸਾਰਿਆਂ ਨੂੰ ਦੱਸ ਦਿੰਦਾ ਬਾਹਰ ਜਾ ਕੇ। ਸੁਣ ਗਿਆ? ਸਿਆਣਾ ਬਣ ਕੇ ਰਹੀਂ ਪੁੱਤ, ਠੀਕ ਆ? ਚੱਲ ਠੀਕ ਆ, ਮੈਂ ਤੇਰੇ ਵਾਸਤੇ ਨਾ ਦੋ ਫੁਲਕੇ ਬਣਾ ਦਿੰਦੀ ਆ, ਠੀਕ ਆ? ਨਾਲੇ ਮਾਂ ਨੂੰ ਮੈਂ ਖਿਚੜੀ ਬਣਾ ਕੇ ਦਿੰਦੀ ਆ। ਨਾਲੇ ਮੇਰੀ ਗੱਲ ਸੁਣ ਲਾ, ਜੇ ਮਾਂ ਕੁਛ ਬੋਲਦੀ ਹੁੰਦੀ ਆ ਨਾ, ਉਹ ਬਿਮਾਰ ਆ ਗਈ, ਕੋਈ ਨਾ ਤੂੰ ਹੀ ਹਾਂ ਹਾਂ ਕਹਿ ਦਿਆ ਕਰ, ਬੋਲਿਆ ਨਾ ਕਰ ਉਹਦੇ ਬਰਾਬਰ। ਫਿਰ ਉਹ ਕਹਿੰਦੀ ਆ, ਕਹਿੰਦੀ ਮੇਰੀ ਤਾਂ ਕੋਈ ਗੱਲ ਨਹੀਂ ਮੰਨਦਾ ਹੈਗਾ ਉਹ, ਉਹਦਾ ਨਾ ਆਏ ਆ ਚਿੱਤ ਕਾਲਾ ਜਿਹਾ ਪੈਣ ਲੱਗ ਜਾਂਦਾ। ਠੀਕ ਆ?
ਠੀਕ ਆ।
ਹਾਂ ਚੱਲ ਕੋਈ ਨਾ, ਪਹਿਲਾਂ ਨਹੀਂ ਨਹਾ ਧੋ ਲੈ।
ਠੀਕ ਆ। ਦੇਖੀ ਕਿੰਨੇ ਪਖੰਡ ਕਰਦੀ, ਪਹਿਲਾਂ ਤਾਂ ਜਾਂਦੀ ਨਹੀਂ ਸੀ, ਮੈਨੂੰ ਤਾਂ ਉੱਥੋਂ ਲੈ ਆਈ ਉਹਦੇ ਕੁੱਟ ਕੇ, ਆਪ ਹੁਣ ਭੱਜੀ ਤੁਰੀ ਜਾਂਦੀ ਹੈ। ਕਾਹਦੀ ਗੱਲ ਹੈ? ਕੋਈ ਰਾਜ ਹੈ ਗੱਲ ਦੇ ਪਿੱਛੇ, ਆਪਾਂ ਤਾਂ ਕੀ ਲੈਣਾ ਚੱਲ।
ਲੈ ਬਾਈ ਤੂੰ ਆਏ ਜੇ ਬੈਠਾਂਗਾ ਮੂੰਹ ਜਿਹਾ ਲਮਕਾਈ, ਕੀ ਹੋ ਗਿਆ?
ਉਹ ਮੈਂ ਤਾਂ ਜਿਹੋ ਜਿਹਾ ਕੁਝ ਹੋਣਾ ਸੀ ਮੇਰੇ ਕਰਮਾਂ ਤਾਂ ਹੋ ਗਿਆ। ਪਹਿਲਾਂ ਤੂੰ ਦੱਸ, ਤੂੰ ਕਿੱਥੇ ਗਈ ਸੀ?
ਲੈ ਬਾਈ ਹੁਣ ਦੇਖ, ਦਵਾਈ ਨਹੀਂ ਸੀ ਲਿਆਉਣੀ ਹੈਗੀ ਭਾਬੀ ਨੂੰ, ਇੱਕ ਕਹਿੰਦੇ ਹੁੰਦੇ ਦਿਨ ਦੀ ਸੀਗੀ, ਉਹ ਤਾਂ ਮੈਂ ਦੇਤੀ ਸੀ ਦਵਾਈ। ਹੁਣ ਫਿਰ ਮੈਨੂੰ ਆਏ ਸੀ ਵੀ ਨਾਗਾ ਨਹੀਂ ਪਾਉਣਾ ਹੈਗਾ, ਤੈਨੂੰ ਪਤਾ ਤਾਂ ਹੈਗਾ ਡਾਕਟਰ ਨੇ ਕਿਹਾ ਸੀਗਾ।
ਓਏ ਇਹ ਨਾਗੇ ਨਾਗੇ ਦਾ ਛੱਡੋ ਪਰਾਂ, ਦਵਾਈ ਦਾ ਤਾਂ ਮੈਂਟਲ ਤਾਂ ਹੋਈ ਪਈ ਹੈ, ਦਿਮਾਗ ਉਹਦਾ ਹਿੱਲਿਆ ਪਿਆ। ਮੈਂ ਤਾਂ ਉਹਨੂੰ ਬੰਨਤਾ, ਠੀਕ ਹੈ? ਉੱਤੋਂ ਕਰਤਾ ਮੈਂ ਬੰਟੂ ਨੂੰ ਫੋਨ ਵੀ ਆਪਦੀ ਨੂੰ ਲੈ ਜਾਓ ਭਾਈ। ਇੱਥੇ ਮੈਂ ਦੱਸ ਗਈ, ਇੱਥੇ ਜੇ ਕੋਈ ਗੱਲਬਾਤ ਹੋ ਗਈ ਫਿਰ ਆਪਾਂ ਕਿਹਦੇ ਨਾਲ ਬਾਰੇ, ਕਿਸੇ ਨੇ ਯਕੀਨ ਨਹੀਂ ਮੰਨਣਾ, ਠੀਕ ਹੈ? ਖਵਾ ਕੇ ਦਵਾਈ, ਉਹ ਤਾਂ ਕਮਲੀ ਹੋਈ ਪਈ ਹੈ, ਦਵਾਈ ਦਾ ਕੀ ਅਸਰ ਹੈ? ਕੋਈ ਡਾਕਟਰ ਨਾਲ ਨਹੀਂ ਗੱਲ ਕਰਨੀ ਕਿਸੇ ਨੇ, ਚੱਕ ਕੇ ਦਵਾਈ ਮੁੱਕੀ ਪਈ ਹੈ, ਵੀ ਮੁੱਕੀ ਨੂੰ ਰਹਿਣ ਦੇ ਫਿਰ, ਇਹੋ ਜਿਹੀ ਦਵਾਈ ਤੋਂ ਕੀ ਕਰਾਉਣਾ?
ਹਾਏ ਮੈਂ ਮਰ ਜਾ ਬਾਈ, ਤੂੰ ਉਹਨੂੰ ਬੰਨ ਕਾਹਤੋਂ ਦਿੱਤਾ? ਉਹ ਆ ਗਏ ਉੱਤੋਂ ਤੂੰ ਕਹਿਣਾ ਮੈਂ ਉਹਨਾਂ ਨੂੰ ਫੋਨ ਕਰਤਾ ਹੈ। ਲੈ ਬਾਈ ਉਦਣ ਦੀ ਤਾਂ ਉਹਨਾਂ ਨੇ ਆ ਕੇ ਬੱਤੀ ਨਹੀਂ ਬਾਹੀ। ਨਾਲੇ ਮੇਰੀ ਗੱਲ ਸੁਣ, ਸੰਗਲ ਲਾਉਣ ਵਾਲੀ ਕਿਹੜੀ ਗੱਲ ਸੀਗੀ ਹੈ? ਹੁਣ ਉੱਤੋਂ ਦੀ ਉਹ ਆ ਗਏ, ਅਗਲਿਆਂ ਨੇ ਕਹਿਣਾ ਕਿ ਸਾਡੀ ਨੂੰ ਸੰਗਲ ਲਾਏ ਹੋਏ ਨੇ, ਚਾਹੇ ਉਹ ਜਿੰਨੀ ਮਰਜ਼ੀ ਮਾੜੀ ਆ ਫੇਰ ਵੀ ਨਹੀਂ ਅਗਲਿਆਂ ਨੇ ਮਾੜਾ ਕਹਿਣ ਦੇਣਾ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਰੋਜ਼ ਸਾਂਭਦੀ ਆਂਗੀ, ਤੂੰ ਇੱਕ ਦਿਨ ਸਾਂਭ ਕੇ ਹੀ ਔਖਾ ਹੋ ਗਿਆ ਹੈ।
ਓ ਯਾਰ ਉਹਦੇ ਨਾਲ ਤਾਂ ਕਮਲਿਆਂ ਨਾਲ ਮੱਥਾ ਮਾਰਨਾ, ਆਪ ਕਮਲੇ ਹੋ ਜਾਂਗੇ, ਕਿਸੇ ਦਾ ਕੀ ਜਾਊਗਾ? ਤੈਨੂੰ ਐ ਪਤਾ ਲੱਗਦਾ ਕਿੰਨਾ ਕਮਲਾ ਮਾਰੀ ਜਾਂਦੀ ਅੱਜ ਜੇ ਉੱਥੇ ਫਾਹਾ ਲੈ ਲੈਂਦੀ ਫਿਰ ਦੱਸ, ਜੇ ਉਹ ਮਰ ਗਈ ਤੇ ਆਪਣੇ ਗਲ ਪੈ ਜੂਗੀ, ਅਗਲੇ ਨੂੰ ਕਹੋ ਵੀ ਇਹ ਲੈ ਕੇ ਜਾਏ ਨਾ ਜਾਂ ਕੋਈ ਦਿਮਾਗ ਆਪਾਂ ਚੈੱਕ ਕਰਾਉਣਗੇ ਉਹ। ਹੁਣ ਮੈਂ ਤਾਂ ਉਹਨਾਂ ਨੂੰ ਫੋਨ ਕਰਤਾ ਤੇ ਸਾਰਾ ਕੁਝ ਦੱਸਤਾ, ਉਹ ਆਉਂਦੇ ਹੀ ਹੋਣਗੇ।
ਹਾਏ ਜੇ ਹੁਣ ਉੱਤੋਂ ਉਹ ਆ ਗਏ ਨਾ, ਨਹਾਤੀ ਧੋਤੀ ਹੋਈ ਆ, ਉੱਤੋਂ ਦੀ ਤੈਂ ਸੰਗਲ ਲਾਤਾ। ਹੁਣ ਮੈਂ ਐਂ ਕਰਦੀ ਆ, ਨਾਲ ਤਾਂ ਉਹਨੂੰ ਨਮਾਉਣੀ ਧਮਾਉਣੀ ਆ, ਨਾਲੇ ਕੱਪੜੇ ਬਦਲ ਦਿੰਨੀ ਆਗੀ। ਅਗਲਿਆਂ ਨੇ ਕਹਿਣਾ ਇੱਕ ਤਾਂ ਊਂ ਉਹ ਕਮਲੀ ਆ, ਇੱਕ ਇਹਨਾਂ ਨੇ ਸਾਡੀ ਦੀ ਜੁੰਨੀ ਖਰਾਬ ਕੀਤੀ ਪਈ ਆ। ਉਹਨਾਂ ਨੇ ਆਪਦੀ ਨੂੰ ਨਹੀਂ ਮਾੜਾ ਕਹਿਣਾ, ਆਪਾਂ ਨੂੰ ਕਹਿਣਗੇ ਉਹ, ਤੈਨੂੰ ਮੈਂ ਦੱਸਾਂ।
ਪਰ ਤੂੰ ਕਰ ਲੈ ਜਿਵੇਂ ਤੈਨੂੰ ਲੋਟ ਲੱਗਦਾ, ਜਿਵੇਂ ਮੈਨੂੰ ਲੋਟ ਲੱਗਿਆ ਮੈਂ ਤਾਂ ਕਰ ਲਿਆ, ਮੇਰਾ ਤਾਂ ਦਿਮਾਗ ਹਿੱਲਣਾ ਕਰਤਾ ਉਹਨੇ।
ਮਾੜਾ ਜਿਹਾ ਕੀ ਗਈਆਂ, ਚਲੋ ਉੱਥੇ ਗਏ ਬੰਦੇ ਨੂੰ ਟਾਈਮ ਵੀ ਲੱਗ ਜਾਂਦਾ ਹੈ। ਤੁਸੀਂ ਤਾਂ ਮੇਰੇ ਆਉਂਦੀ ਨੂੰ ਹੋਰ ਹੀ ਨਵਾਂ ਹੀ ਫਾਹਾ ਪਾ ਕੇ ਰੱਖਤਾ। ਹੁਣ ਉਹਦੀ ਦਵਾਈ ਚੱਲਦੀ ਆ, ਚੱਲੀ ਜਾਵੇ।
ਓਏ ਹੁਣ ਕੁੜੀਏ ਇਹ ਤੂੰ ਤਾਂ ਕਹੀ ਜਾਂਦੀ ਆ, ਮੈਨੂੰ ਐਂ ਦੱਸਦਾ ਚਿਚੜੀਆਂ ਹੀ ਉਹਦੇ ਚੱਕ ਕੇ ਜੂਸ ਦੇ ਭੁਲੇਖੇ ਚਿਚੜੀਆਂ ਦੀ ਦਵਾਈ ਚੱਕ ਲਈ, ਮੂੰਹ ਨੂੰ ਲਾ ਲੈਣੀ ਸੀ, ਉਹਦਾ ਮਾਂ ਕੁਦਰਤੀ ਉੱਤੇ ਆ ਗਿਆ। ਮੇਰਾ ਕੀ ਕਸੂਰ ਹੈ ਇਹ ਚ? ਮੈਨੂੰ ਐਂ ਦੱਸਦੇ ਵਿੱਚ ਉਹਦਾ ਐ ਨਹੀਂ ਦਿਮਾਗ ਵੀ ਇਹ ਜੂਸ ਆ ਤੇ ਚਿਚੜੀਆਂ ਦੀ ਦਵਾਈ ਆ, ਹਜੇ ਤੁਸੀਂ ਉਹਨੂੰ ਕਹਿੰਦੇ ਹੋ ਠੀਕ ਹੈ, ਇਹ ਕਿਹੜੇ ਪਾਸੋਂ ਠੀਕ ਹੈ ਇਹ?
ਬਾਈ, ਆਪਣਾ ਤਾਂ ਇਹਦੇ ਵਿੱਚ ਦੇਖ ਕੋਈ ਕਸੂਰ ਨਹੀਂ ਹੈਗਾ, ਕਸੂਰ ਤਾਂ ਉਹਦੇ ਆਪਦਿਆਂ ਦਾਗਾ। ਉਹਨਾਂ ਨੇ ਹੀ ਆਪਾਂ ਨੂੰ ਡਾਕਟਰ ਦੱਸਿਆ, ਉਹਨਾਂ ਨੇ ਹੀ ਦਵਾਈ ਦਵਾਈ ਹੈ, ਸਾਰਾ ਕੁਝ ਉਹਨਾਂ ਨੇ ਹੀ ਕਿਹਾਗਾ। ਆਪਾਂ ਤਾਂ ਹੁਣ ਇਹਦੇ ਵਿੱਚ ਆਉਂਦੇ ਹੀ ਨਹੀਂ ਹੈਗੇ।
ਉਹ ਬਈ
ਨਾਲੇ ਮੇਰੇ ਪਿੱਛੇ ਤਾਂ ਤੂੰ ਕਦੇ ਲੱਗਿਆ ਹੈ ਨਹੀਂ, ਜਦ ਕਦ ਲੱਗਦਾਗਾ ਆਪਦੇ ਸਹੁਰਿਆਂ ਦੇ ਪਿੱਛੇ ਲੱਗਦਾ। ਉਹਨਾਂ ਨੇ ਮਾੜਾ ਜਿਹਾ ਫੋਨ ਕੀ ਕੀਤਾ ਵੀ ਆਹ ਡਾਕਟਰ ਆ, ਇਹਦਾ ਐਡਰੈਸ ਆ, ਜਦੀ ਲੈ ਕੇ ਭੱਜ ਗਿਆ। ਤੂੰ ਇੱਕ ਵਾਰ ਵੀ ਮੈਨੂੰ ਪੁੱਛਿਆ? ਹਾਂ, ਮੈਂ ਤਾਂ ਫੇਰ ਵੀ ਚੰਗੀ ਆ ਜਿਹੜੀ ਤੁਹਾਡੇ ਦੁੱਖ ਦੇ ਕਹਿੰਦੇ ਹੁੰਦੇ ਆ ਸੁਣਦੀ ਆ ਦੁੱਖ ਸੁੱਖ ਦੇ ਵਿੱਚ ਆ ਮੂਹਰੇ ਹੋ ਕੇ ਹੁਣ ਮੈਂ ਹੀ ਫਿਰਦੀ ਆ।
ਉਹ ਕੋਈ ਨਾ ਫਿਰ ਹੁਣ।
ਇੰਨਾ ਟਾਈਮ ਹੋ ਗਿਆ ਮੈਨੂੰ ਸਾਂਭਦੀ ਨੂੰ, ਮੈਂ ਤੈਨੂੰ ਕਦੇ ਕਿਹਾ ਵੀ ਮੈਂ ਦੁਖੀ ਆ? ਆਹ ਦੇਖ ਲੈ, 2 ਘੰਟੇ ਤੈਨੂੰ ਕੱਢਣੇ ਔਖੇ ਹੋ ਗਏ।
ਉਹ ਮੈਂ ਕਦੋਂ ਕਹਿਣਾ ਤੂੰ ਸਾਂਭਦਾ ਨਹੀਂ, ਮੈਂ ਤੈਨੂੰ ਕਦੋਂ ਕਹਿਣਾ ਵੀ ਤੈਨੂੰ ਦੁਖੀ ਨਹੀਂ ਹੋਣੀ? ਗੱਲ ਤਾਂ ਮੈਂ ਤਾਂ ਆਪਦੇ ਕਰਮਾਂ ਨੂੰ ਰੋਣਾ। ਚਲ ਉਹਨਾਂ ਨੂੰ ਫੋਨ ਕਰਤਾ, ਆਪੇ ਦਿਖਾਉਣ ਨਾ ਦਿਖਾਉਣ, ਆਪੇ ਲੈ ਜਾਣਗੇ ਆਪਦੀ ਨੂੰ। ਤੂੰ ਜੇ ਕਰ ਲਾ, ਉਹਨੂੰ ਤਿਆਰ ਕਰ ਦੇ।
ਆਹੋ, ਦੇਖਦੀ ਆ ਮੈਂ ਕੱਪੜੇ ਕੁੱਪੜੇ ਬਦਲਾ ਦਿੰਨੀ ਆ ਉਹਦੇ। ਹਾਂ, ਨਵਾਂ ਹੀ ਸਿਆਪਾ ਪਾ ਕੇ ਰੱਖ ਦਿੰਦੇ ਨੇਗੇ।
ਇੱਕ ਤਾਂ ਆ ਕੁੜੀ ਜੀ ਬੋਲਣੋਂ ਨਹੀਂ ਹਟਦੀ ਵੀ ਤੈਨੂੰ ਗੱਲ ਕਿਹੜੀ ਕਰਦੇ ਆ, ਗੱਲ ਕੀ ਕਹਾਂ, ਉਹਨਾਂ ਦੇ ਸਿੱਟੀ ਜਾਂਦੀ ਹੈ ਗੱਲ। ਉਹਨਾਂ ਨੇ ਕਿਹੜਾ ਕੋਈ ਚੰਗੇ ਵਾਸਤੇ ਹੀ ਕਰਿਆ ਸੀ ਵੀ ਦਵਾਈ ਦਵਾ ਲੈ ਐ ਸੀ ਹੁਣ ਵੀ ਚੱਲ ਘਰੇ ਵੀ ਰਹਿ ਜੂਗਾ। ਉਹਨਾਂ ਨੇ ਵੀ ਦੱਸ ਕੀ ਮਾੜਾ ਕਰਿਆ ਸੀ? ਇਹ ਤਾਂ ਮੇਰੇ ਕਰਮਾਂ ਨੂੰ ਹੋਇਆ ਕੁਛ। ਉਹ ਕੋਕਾ ਆ ਗਿਆ ਬੰਟੂ।
ਹਾਂ ਯਾਰ,
ਕਿਵੇਂ ਬੰਟੂ?
ਉਹ ਠੀਕ ਆ, ਵਧੀਆ।
ਵਧੀਆ।
ਸਤਿ ਸ਼੍ਰੀ ਅਕਾਲ ਬਾਈ।
ਸੱਸਿਆ ਪਾਣੀ।
ਘਰੇ ਬੈਠਾ ਸੀਗਾ ਹੈ।
ਮੈਂ ਤਾਂ ਤੜਕੇ ਦਾ ਘਰੇ ਹੀ ਬੈਠਾ, ਕਿਸੇ ਪਾਸੇ ਜਾਣ ਜੋਗਰਾ ਨਹੀਂ। ਮੈਂ ਤਾਂ ਜਦੋਂ ਤੈਨੂੰ ਫੋਨ ਕਰਿਆ ਬਸ ਤੈਨੂੰ ਉਡੀਕੀ ਜਾਨਾ ਵੀ ਚੱਲ ਤੂੰ ਹੋਰ।
ਅੱਛਾ, ਉਹ ਮੈਨੂੰ ਵੀ ਨਾ ਫਿਕਰ ਜਾ ਹੋ ਗਿਆ, ਮੈਂ ਕਿਤੇ ਗੱਲ ਹੋਰ ਤਾਂ ਨਹੀਂ ਹੋ ਗਈ। ਉਹ ਤਾਂ ਠੀਕ ਆ।
ਠੀਕ ਦਾ ਕਾਹਦਾ ਯਾਰ ਬੰਟੂ, ਫਿਰ ਤਾਂ ਮੈਂ ਫੋਨ ਹੀ ਨਹੀਂ ਕਰਦਾ। ਕੰਮ ਤਾਂ ਹੈ ਤਾਂ ਖਰਾਬ ਹੀ, ਬਾਕੀ ਤੈਨੂੰ ਆਪ ਹੀ ਪਤਾ ਲੱਗ ਜੂ। ਉਹ ਕਿਰਨਾ,
ਹਾਂ ਬਾਈ।
ਉਹ ਆ ਭਾਈ।
ਤੇ ਕੁੜੀ ਆਈ ਹੋਈ ਆ।
ਹਾਂ, ਕੁੜੀ ਆ ਗਈ ਸੀ।
ਠੀਕ। ਉਦੋਂ ਹੈ ਨਹੀਂ ਸੀ ਘਰੇ।
ਸਤਿ ਸ੍ਰੀ ਅਕਾਲ ਬਾਈ।
ਸਤਿ
ਉਹ ਤਾਂ ਹੈ ਨਹੀਂ ਸੀ,
ਸਤਿ ਸ਼੍ਰੀ
ਸ਼੍ਰੀ ਅਕਾਲ।
ਦਵਾਈ ਲਈ ਮੁੱਕੀ ਪਈ ਸੀ, ਉਹਦੀ ਦਵਾਈ
ਸਤਿ ਸ੍ਰੀ ਅਕਾਲ ਭਾਬੀ, ਹੋਰ ਕਿਵੇਂ ਆ, ਠੀਕ ਆ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਲੈਣ ਲੱਗ ਗਈ ਸੀ। ਹਾਂ ਹਾਂ।
ਬਸ ਵਧੀਆ ਅਸੀਂ ਵੀ।
ਤੇ ਕੀ ਕਰੀਏ ਨਾ, ਚਾਹ ਪਾਣੀ ਪਹਿਲੇ ਪਾਣੀ ਲਿਆ ਕੇ ਦੇ।
ਨਾ ਨਾ, ਚਾਹ ਪਾਣੀ ਤਾਂ ਤੂੰ ਰਹਿਣ ਦੇ, ਕੇਰਾ ਹਰਪ੍ਰੀਤ ਨੂੰ ਲਿਆਓ।
ਹੈਂ,
ਹਾਂ, ਕੁੜੀ ਨੂੰ ਸਾਹਮਣੇ ਕਰੋ, ਅਸੀਂ ਤਾਂ ਕੁੜੀ ਦੇਖ ਲਈਏ ਸਾਡੀ ਕਿਵੇਂ ਆ।
ਕਿਵੇਂ ਲਿਆ ਉਹਨੂੰ ਫੜ ਕੇ।
ਲਿਆਉਣੀ ਆ।
ਹੋਰ ਅਸੀਂ ਫਿਕਰ ਜਾਂ ਚੱਲ ਅੱਖਾਂ ਸਾਹਮਣੇ ਦੇਖੀ ਹੋਊਗੀ, ਉਹੀ ਗੱਲ ਹੈ ਯਾਰ।
ਉਹ ਮੈਂ ਤਾਂ ਹੁਣ ਇਹਨਾਂ ਨੂੰ ਕਹੀ ਨਾ ਵੀ ਕੀ ਦਵਾਈਆਂ ਦਾ ਫਾਇਦਾ ਜੇ ਹੁਣ ਵੱਡਾ ਉਹਨੂੰ ਮੰਨ ਕੇ ਚੱਲ ਚੀਚਨੇ ਦੀ ਦਵਾਈ ਚੱਕ ਲਈ ਸੀ, ਤੈਨੂੰ ਤਾਂ ਪਤਾ ਹੀ ਹੈ ਸਾਰਾ ਕੁਝ, ਜੂਸ ਦੇ ਭੁਲੇਖੇ।
ਹਾਂ, ਤੂੰ ਦੱਸ ਹੀ ਦਿੱਤਾ ਸੀ, ਹੁਣ ਕਿਉਂ ਕਰਿਆ ਵੀ ਕੀ ਜਾ ਸਕਦਾ ਹੈ।
ਹਾਂ।
ਹਾਂ ਬੰਤੂ ਬਾਈ, ਲੱਡੂ ਖਾਊਗਾ ਬਾਈ, ਲੱਡੂ ਖਾ ਲਾ।
ਕੋਈ ਨਾ ਭੈਣੇ, ਖਾਵਾਂਗੇ ਖਾਵਾਂਗੇ, ਤੂੰ ਰੱਖ ਦੇ ਇੱਥੇ, ਰੱਖ ਲੈ, ਰੱਖ।
ਲਾ ਭਾਬੀ, ਤੂੰ ਖਾ ਲਾ ਲੱਡੂ।
ਲੱਡੂ ਤਾਂ ਕੋਈ ਨਹੀਂ, ਖਾ ਲਾਂਗੇ, ਇੱਥੇ ਸਾਈਡ ਤੇ
ਖਾਵਾਂਗੇ ਆਪਾਂ, ਨਾਲ ਲੈ ਕੇ ਜਾਵਾਂਗੇ ਆਪਾਂ ਨਾ।
ਇੱਥੇ ਬਹਿ ਜਾ, ਬਹਿ ਜਾ ਭਾਬੀ।
ਰੱਖ ਲਾ। ਹਾਏ ਵੇ ਮੇਰਾ ਰੱਬਾ, ਮੈਨੂੰ ਤਾਂ ਐ ਸੀਗਾ ਮਾੜਾ ਮੋਟਾ, ਇਹ ਤਾਂ ਕਿਵੇਂ ਕਰੀ ਜਾਂਦੀ ਹੈ ਜਮੀ ਕਮਲੇ ਵਾਂਗੂ। ਵੀਰੇ, ਮੇਰਾ ਤਾਂ ਸੱਚੀ ਮਨ ਜਾ ਖਰਾਬ ਹੋ ਗਿਆ ਦੇਖ ਕੇ।
ਉਹ ਬਾਈ ਮੈਂ ਤਾਂ ਹੀ ਫੋਨ ਕਰਿਆ ਗਾ, ਇਹਦਾ ਤਾਂ ਦਿਮਾਗ ਹੀ ਨਹੀਂ ਰਿਹਾ ਪੂਰਾ ਵੀ, ਜੇ ਤਾਂ ਇਹੋ ਜਿਹੀਆਂ ਗੱਲਾਂ ਤਾਂ ਇਹਨੇ ਕਦੇ ਜ਼ਿੰਦਗੀ 'ਚ ਨਹੀਂ ਕਰੀਆਂ ਸੀ ਜਿਹੜੀਆਂ ਗੱਲਾਂ ਹੁਣ ਇਹ ਕਰਨ ਲੱਗ ਗਈ।
ਹਾਏ,
ਕੀ ਕਹਿ ਸਕਦੇ ਆ ਹੁਣ, ਤੇਰੇ ਸਾਹਮਣੇ ਉਹਦੇ ਆਪਾਂ ਡਾਕਟਰ ਕੋਲ ਵੀ ਇੰਨਾ ਕੁਝ ਬੋਲ ਕੇ ਆਏ ਆ। ਚੱਲ ਕੋਈ ਨਾ, ਤੂੰ ਇਹਨਾਂ ਦਾ ਇਹਦੇ ਨਾ ਕੱਪੜੇ ਕੁੱਪੜੇ ਜਿਹੜੇ ਹੈਗੇ ਉਹ ਬੈਗ 'ਚ ਪਾ ਦੇ, ਫਿਰ ਅਸੀਂ ਲੈ ਜਾਂਦੇ ਆ। ਹੋਰ ਕੀ ਆ, ਗੱਲ ਖਤਮ
ਕੱਪੜੇ ਕੱਪੜੇ ਸਾਰਾ ਕੁਝ ਇਹਦਾ ਤਿਆਰ ਕਰਿਆ ਪਿਆ।
ਲੈ ਬਾਈ, ਹੁਣ ਸਾਡੇ ਕਿਉਂ ਰੱਖੀ ਨਹੀਂ ਹੋਈ? ਅਸੀਂ ਕਿਹੜਾ ਇਹਨੂੰ ਘਰੋਂ ਕੱਢਿਆ ਹੋਇਆਗਾ ਹੈ? ਅਸੀਂ ਇਲਾਜ ਬਥੇਰਾ ਕਰਾਉਨੇ ਆਗੇ। ਤੁਸੀਂ ਤਾਂ ਹੁਣ ਕਹਿੰਦੇ ਹੋ ਵੀ ਅਸੀਂ ਲੈ ਜਾਂਦੇ ਆਗੇ।
ਉਹ ਹੁਣ ਲਿਜਾਣੀ ਪਊਗੀ, ਜਦੋਂ ਹੁਣ ਤੇਰੇ ਭਰਾ ਨੇ ਫੋਨ ਕਰਤਾ, ਅੱਜ ਸਪਰੇਅ ਪੀ ਲੈਂਦੀ, ਉਹਦਾ ਕੌਣ ਜ਼ਿੰਮੇਵਾਰ ਸੀਗਾ ਫਿਰ?
ਬਾਈ, ਹੁਣ ਇਹਨੂੰ ਦਵਾਈ ਵੀ ਤਾਂ ਲਿਆ ਕੇ ਦੇਣੀ ਸੀ। ਮੈਂ ਦਵਾਈ ਲੈਣ ਗਈ ਹੋਈ ਸੀ, ਮੈਂ ਕਿਹੜਾ ਇਹਨੂੰ ਛੱਡ ਕੇ ਜਾਨੀ ਆ? ਆ ਬਾਈ ਤੇਰੇ ਸਾਹਮਣੇ ਕੋਲ ਬੈਠਾ, ਬਾਈ ਦੱਸ, 2 ਮਿੰਟ ਵੀ ਕਦੇ ਮੈਂ ਪਰੇ ਹੋਈ ਆ ਨਹੀਂ ਛੱਡ ਕੇ?
ਉਹ ਤਾਂ ਗੱਲ ਠੀਕ ਆ ਭਈ, ਹੁਣ ਤੂੰ ਆਪਦਾ ਘਰ ਵੀ ਦੇਖਣਾ, ਹੁਣ ਇੱਥੇ ਵੀ ਨਹੀਂ ਬਹਿ ਸਕਦੀ ਹੈਗੀ। ਚਲੋ ਸਾਡੇ ਘਰ ਇੱਕ ਜਣਾ ਤਾਂ ਰਹੂਗਾ। ਹੁਣ ਇਹ ਕਦੇ ਉੱਧਰ ਜਾਂਦੀ ਆ, ਇਹ ਤਾਂ ਦੋਨਾਂ ਪਾਸੇ ਲੱਤਾਂ ਹੋ ਗਈਆਂ, ਕਦੇ ਆਪਦੇ ਪਿੰਡ ਜਾਂਦੀ ਆ, ਕਦੇ ਇੱਥੇ ਆਉਂਦੀ ਆ, ਐ ਔਖਾ ਹੋ ਜਾਂਦਾ ਬਾਹਲਾ।
ਇਹ ਤਾਂ ਹੈ ਬਈ ਯਾਰ, ਹੁਣ ਬਾਕੀ ਦਾ ਹੁਣ ਤਾਂ ਹੱਦੋਂ ਵੱਧ ਹੋਗਾ ਕੰਮ ਨਾ ਜੇ ਤਾਂ।
ਆ ਦੇ ਲੈ, ਇੰਨਾ ਵਧੀਆ ਸਿਰ ਪਾਇਆ ਸੀ, ਦੇ ਲਾ ਬੋਦਾ ਜਿਹਾ ਕਰ ਲਿਆ, ਪਤਾ ਨਹੀਂ ਕਿਵੇਂ ਕਰ ਲਿਆ ਕਿਵੇਂ ਨਾ ਇਹਨੇ।
ਹੁਣ ਇਹਨੂੰ ਕਿਹੜਾ ਕੁਛ ਪਤਾ
ਉਹ ਬੰਟੂ ਬੈਠਾ ਕੁੱਟੂਗਾ ਤੈਨੂੰ।
ਲੈ ਕੁੱਟੂਗਾ ਮੈਨੂੰ।
ਲੱਗਦਾ ਵਿਚਾਰੀ ਨੂੰ।
ਬੰਟੂ ਟੰਗ ਲਿਆ ਬਾਈ, ਇਹਨੂੰ ਕੁੱਟ।
ਚੱਲ ਕੋਈ ਨਾ, ਕੋਈ ਨਾ, ਤੂੰ ਚੁੱਪ ਕਰ ਭੈਣੇ, ਆਪਾਂ ਚੱਲਦੇ ਆਂ। ਹੁਣ ਦੱਸ ਉਹੀ ਗੱਲ ਆ, ਕੀਤਾ ਤਾਂ ਫਾਇਦਾ ਸੀਗਾ, ਪਰ ਹੁਣ ਕੀ ਕਹਿ ਸਕਦੇ ਵੀ ਐਂ ਕਿਉਂ ਹੋ ਗਿਆ ਦੱਸ।
ਉਹੀ ਤਾਂ ਗੱਲ ਆ, ਚੰਗੇ ਨੂੰ ਕੀਤਾ ਸੀ ਮਾੜਾ ਹੋ ਗਿਆ।
ਨਹੀਂ ਨਹੀਂ ਭਾਬੀ, ਉਹ ਡਾਕਟਰ ਨੂੰ ਹੁਣ ਫੜੋ ਜਾ ਕੇ। ਉਦੋਂ ਤਾਂ ਤੁਸੀਂ ਵੀ ਐਡਰੈਸ ਭੇਜਤਾ, ਜਦੀ ਮਿੰਟ ਲਾਇਆ ਭੇਜਣ ਨੂੰ ਵੀ ਇੱਥੇ ਦਵਾਈ ਲੈ ਲਓ। ਹੈ, ਜਿੰਨਾ ਚਿਰ ਆਪਾਂ ਕਹਿੰਦੇ ਜੇ ਕਿਸੇ ਦਾ ਦੇਖੀਏ ਨਾ ਕਰੀਏ ਨਾ, ਓਨਾ ਚਿਰ ਕੀ ਵਿਸ਼ਵਾਸ ਕਰੀਏ ਕਿਸੇ ਤੇ? ਹੁਣ ਸਾਡੀ ਦਾ ਹਾਲ ਦੇਖ ਲੈ ਤੂੰ ਕੀ ਹੋ ਗਿਆ, ਸਾਡਾ ਤਾਂ ਘਰ ਪੱਟਿਆ ਗਿਆ।
ਉਹ ਤੁਹਾਡੀ ਸਾਡੀ ਵੀ ਕੁਛ ਲੱਗਦੀ ਹੋਊਗੀ ਕੋਈ ਤਾਂ।
ਹਾਂ, ਉਹੀ ਤਾਂ ਗੱਲ ਆ, ਨਾਲੇ ਭੈਣੇ ਨਾਗ ਦਾ ਨਾ ਕਹਿੰਦੇ ਹੁੰਦੇ ਫਾਇਦੇ ਨੂੰ ਕਰਦੇ ਹੁੰਦੇ ਆ, ਚੱਲ ਆਏ ਸੀਗਾ ਕੋਈ ਚੰਗੀ ਚੀਜ਼ ਹੋ ਜਾਊਗੀ ਵੀ ਚੱਲ ਕੋਈ ਜਵਾਕ ਹੋ ਜਾਊਗਾ।
ਭੈਣ ਲੱਗਦੀ ਹੈ ਮੇਰੀ, ਦੱਸ ਭੈਣ ਦਾ ਘਰ ਥੋੜੀ ਕੋਈ ਖਰਾਬ ਕਰੂਗਾ, ਅਸੀਂ ਤਾਂ ਫਾਇਦਾ ਕਰਦੇ ਸੀਗੇ।
ਉਹੀ ਤਾਂ ਗੱਲ,
ਤੇਰੇ ਸਾਹਮਣੇ ਹੁਣ ਉਹਦੇ ਡਾਕਟਰ ਤੇ ਨਹੀਂ ਜਾ ਕੇ ਆਏ, ਇਹਨੂੰ ਤਾਂ ਉਹ ਗੱਲਾਂ ਦਾ ਵੀ ਨਹੀਂ ਪਤਾ ਹੈਗਾ ਵੀ ਆਪਾਂ ਡਾਕਟਰ ਜਾ ਕੇ ਆਏ ਆ।
ਉਹ ਮੈਂ ਤਾਂ ਬੰਟੂ ਸਾਰੀ ਗੱਲ ਤੇਰੀ ਸਮਝਦਾ, ਹੁਣ ਤੁਸੀਂ ਤਾਂ ਆਪਾਂ ਤਾਂ ਕਰਿਆ ਤਾਂ ਚੰਗੇ ਵਾਸਤੇ ਸੀ, ਇਹ ਤਾਂ ਮੇਰੇ ਕੋਈ ਕਰਮਾਂ 'ਚ ਬਸ ਕਮੀਲਾ ਲੈ।
ਉਹੀ ਗੱਲ, ਕੋਈ ਹੋਰ ਰਿਸ਼ਤੇਦਾਰ ਹੁੰਦਾ ਫਿਰ ਵੀ ਇਹ ਕਹਿੰਦੀ ਸੋਹਣੀ ਲੱਗਦੀ ਸੀਗੀ, ਭਰਾ ਭੈਣ ਦਾ ਘਰ ਥੋੜੀ ਖਰਾਬ ਕਰੂਗਾ ਵੀ ਪਾਗਲ ਕਰ ਦੂਗਾ ਉਹਨੂੰ, ਮੈਨੂੰ ਕੀ ਲਾਲਚ ਸੀਗਾ ਇੱਥੋਂ।
ਉਹੀ ਤਾਂ ਗੱਲ ਆ।
ਉਹ ਕੋਈ ਇਹਦੇ ਕਰਮ
ਬਾਈ, ਸਾਨੂੰ ਕਿਹੜਾ ਲਾਲਚ ਆ, ਹੁਣ ਅਸੀਂ ਜਿਹੜੇ ਤੁਰੇ ਫਿਰਦੇ ਆ ਇਹਦੇ ਪਿੱਛੇ, ਸਾਨੂੰ ਪਤਾਗਾ।
ਚੱਲ ਕੋਈ ਗੱਲ ਨਹੀਂ ਤੁਸੀਂ
ਉਹ ਬਸ ਭਰਾਵਾ ਯਾਰ, ਗੱਲ ਮੈਂ ਤੈਨੂੰ ਦੱਸਤੀ, ਇਹ ਆਪਦੇ ਹਿਸਾਬ ਨਾਲ ਸਹੀ, ਇਹਨੂੰ ਐ ਵੀ ਮੈਂ ਆਪਦਾ ਘਰ ਬਾਰ ਛੱਡ ਕੇ ਆਈ ਸੀ, ਵੀ ਇਹਨੂੰ ਸਾਂਭਿਆ ਸੀ, ਵੀ ਆਹ ਕੀ ਗੱਲ ਬਣ ਗਈ।
ਚੱਲ ਕੋਈ ਨੀ, ਤੁਸੀਂ ਆਪਦੀ ਬਾਹ ਲਾ ਲਈ।
ਤੂੰ ਆਪਦੇ ਥਾਂ ਤੇ ਸਹੀ ਐ, ਅਸਲ ਤਾਂ ਸਾਰੇ ਕਰਮ ਮੇਰੇ ਮਾੜੇ ਐ।
ਓਏ ਉਹ ਚੱਲ ਕੋਈ ਨਾ ਹੈਪੀ, ਮੈਂ ਉਸੇ ਗੱਲ ਦਾ ਮਾਰਾ ਲੈ ਕੇ ਜਾਣਾ। ਹੁਣ ਇਹ ਵੀ ਇੱਥੇ ਕਿੰਨਾ ਕੁ ਚਿਰ ਬੈਠੀ ਰਹੂਗੀ, ਠੀਕ ਹੈ, ਇਹਦਾ ਆਪਦਾ ਸਹੁਰੇ ਨਾਲ ਕੋਈ ਕਿਸੇ ਗੱਲ ਤੇ ਫਰਕ ਪੈ ਜਾਊਗਾ ਵੀ ਪੇਕੇ ਬੈਠੀ ਹੈ।
ਹਾਂ, ਤੂੰ ਆਪ ਸਿਆਣੇ ਆ,
ਇਦੂ ਚੰਗਾ ਮੈਂ ਲੈ ਨਾ ਉੱਥੇ, ਕੋਈ ਨਾ, ਜੇ ਸਾਥ ਤੁਹਾਨੂੰ ਐ ਲੱਗਦਾ ਵੀ ਸਾਡੇ ਕੋਲੋਂ ਐ ਹੋਇਆ, ਅਸੀਂ ਇਹਨੂੰ ਠੀਕ ਵੀ ਕਰਾ ਲਾਂਗੇ।
ਉਹੀ ਗੱਲ ਐ।
ਨਾਲੇ ਰਹਿੰਦੀ ਗੱਲ, ਇਹ ਬਾਹਰ ਅੰਦਰ ਦਵਾਈ ਲੈਣ ਵਗ ਜਾਂਦੀ, ਤੂੰ ਖੇਤ ਰਹਿਣਾ, ਨੇ ਜਾਣੇ ਕੋਈ ਗੱਲ 19 21 ਹੋ ਗਈ, ਲੋਕਾਂ ਨੇ ਤਾਂ ਗੱਲਾਂ ਬਣਾ ਲੈਣੀਆਂ।
ਚਲੋ ਬਈ ਇਹ ਤੁਹਾਡੀ ਸ਼ਾਬਾਸ਼ ਹੈ, ਬਣਾ ਲੈਣੀ ਆ, ਬਾਕੀ ਵੱਡੀਆਂ ਗੱਲਾਂ ਹੋ ਜਾਂਦੀਆਂ, ਅਗਲਾ ਕਹਿੰਦਾ ਹੁੰਦਾ ਵੀ ਇਹਨੇ ਐ ਕਰਤਾ ਫਲਾਨਾ, ਬਾਕੀ ਕੋਈ ਪਿੱਛੋਂ ਕੌਣ ਯਕੀਨ ਕਰਦਾ ਭਰਾਵਾ, ਤੈਨੂੰ ਪਤਾ ਹੀ ਹੈ। ਹੈਂ, ਹਾਂ, ਮੁੜ ਕੇ ਵੇਲਾ ਹੱਥ ਨਹੀਂ ਆਉਂਦਾ ਫਿਰ।
ਸਹੀ ਗੱਲ ਆ, ਮੁੜ ਕੇ ਤਾਂ ਉਹੀ ਗੱਲ ਆ, ਮੌਕਾ ਸੰਭਾਲਣਾ ਹੀ ਪੈਂਦਾ, ਵੇਲਾ ਹੱਥ ਨਹੀਂ ਆਉਂਦਾ ਹੈਗਾ। ਚੱਲ ਐ ਕਰ ਮੀਤ, ਤੂੰ ਬੈਗ ਬੂਗ ਜਿਹਾ ਲਿਆ, ਫਿਰ ਆਪਾਂ ਤੁਰਦੇ ਲੈ ਚੱਲਦੇ ਆ, ਕੋਈ ਗੱਲ ਨੀ।
ਹੋਰ ਜਾ।
ਬਾਈ, ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਰਹਿਣ ਦੇ, ਹੁਣ ਇਲਾਜ ਕਰਾਈ ਤਾਂ ਜਾਂਦੇ ਆ ਆਪਾਂ, ਆਪਣੀ ਕਿਹੜਾ ਸਿੱਟੀ ਹੋਈ ਆ ਉਹ।
ਉਹ ਭੈਣੇ ਸਿੱਟੀ ਤਾਂ ਹੈ ਨਹੀਂ, ਇਲਾਜ ਹੁਣ ਆਪਾਂ ਤੋਂ ਨਹੀਂ ਹੁੰਦਾ ਜਦੋਂ ਹੁਣ ਕੰਮ।
ਫਿਰ ਕੱਲ ਨੂੰ ਲੋਕ ਕੀ ਕਹਿਣਗੇ ਵੀ ਖਾਣੀ ਇਹਨਾਂ ਤੋਂ ਇਲਾਜ ਨਹੀਂ ਕਰਾਇਆ ਗਿਆ, ਤਾਂ ਹੀ ਭੇਜਦੀ ਹੈਗੀ।
ਉਹ ਲੋਕਾਂ ਨੇ ਹੁਣ ਕੀ ਕਹਿਣਾ ਹੈ, ਕਿਹੜਾ ਕੋਈ ਬਗਾਨੇ ਥਾਂ ਤੇ ਚੱਲੀ ਆ, ਆਪਦੇ ਪਿੰਡ ਚੱਲੀ ਆ, ਲੋਕ ਐ
ਉਹ ਬਈ ਲੋਕਾਂ ਦਾ
ਕੋਈ ਨਹੀਂ ਭੈਣੇ, ਹਾਂ ਜਦੋਂ ਠੀਕ ਹੋ ਗਈ ਤੁਸੀਂ ਲੈ ਆਇਓ, ਕੇਰਾਂ ਅਸੀਂ
ਕਿਵੇਂ ਕਹਿ ਦੇਣਗੇ?
ਬਾਕੀ ਯਾਰ ਮੈਂ ਬਾਪੂ ਨੇ ਮੇਰੇ ਨੇ ਕਹਿਤਾ, ਕਹਿੰਦਾ ਭਾਈ ਕੱਲ ਨੂੰ
ਲੈ ਜਾਂਦੇ ਹਾਂ 4 ਦਿਨ।
ਕੋਈ ਨਾ, ਇੱਥੇ ਹੀ ਦਿਖਾ ਦੂੰ ਮੈਂ।
ਬੁਲਾ ਤੂੰ, ਅਗਲੇ ਦਾ ਕੋਈ ਨਫਾ ਨੁਕਸਾਨ ਹੋਗਾ ਕੱਲ ਬਾਅਦ ਚ ਦੇਣੀ ਆ ਜਾਂਦੀ, ਤੇ ਤੂੰ ਕਿਰਾਂ ਲੈ ਕੇ ਜਾ ਯਾਰ ਬੰਟੂ, ਬਸ ਗੱਲ ਸਿੱਧੀ।
ਬਾਪੂ ਨੇ ਤਾਂ ਆਹ ਗੱਲ ਕੀਤੀ ਹੈ ਸਿਆਣੀ, ਠੀਕ ਆ।
ਹਾਂ
ਕੱਲ ਨੂੰ ਉਹੀ ਗੱਲ ਆ, ਅਸੀਂ ਲੈ ਕੇ ਜਾਂਦੇ ਹਾਂ, ਜਿਹੜਾ ਕੁਛ ਹੋਊਗਾ ਅਸੀਂ ਦੇਖੀ ਜਾਊਗੀ। ਜੇ ਇੱਥੇ ਗੱਲ ਹੁੰਦੀ ਹੈ, ਸਾਡੇ ਤਾਂ ਰਿਸ਼ਤੇਦਾਰ ਵੀ ਕਹਿਣਗੇ ਵੀ ਉਹਨਾਂ ਨੇ ਕੁਛ ਕਰਤਾ ਹੋਊਗਾ।
ਹਾਂ ਬਈ ਵੱਡੀ ਗੱਲ ਇਹ ਹੁੰਦੀ ਆ, ਮੈਂ ਤਾਂ ਅੱਖੀ ਦੇਖੀ ਇੰਨਾ ਸਾਰਾ ਕੁਛ ਇਹਨੂੰ।
ਚੱਲ ਹੁਣ ਮੈਨੂੰ ਤਾਂ ਹੈਪੀ ਤੇਰੇ ਤੇ ਵੀ ਤੇਰਾ ਵੀ ਪਤਾ ਹੈ ਹਨਾ, ਇਹਦਾ ਵੀ ਪਤਾ ਵੀ ਕੀ ਕੰਡੀਸ਼ਨ ਹੈ।
ਹਾਂ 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 ਹਾਂ, ਮੂੰਹ ਫੜ ਸਕਦੇ।
ਲੋਕਾਂ ਦੇ ਮੂੰਹ ਨਹੀਂ ਫੜ ਸਕਦੇ, ਅਗਲਾ ਕਹੂਗਾ ਦਾਵਾ ਕਰੋ, ਫਲਾਨਾ ਕਰੋ। ਉੱਥੇ ਇੱਕ ਜਣੀ ਤਾਂ ਘਰੇ ਰਹਿੰਦੀ ਤਾਂ ਕਿਤੇ ਬਾਹਰ ਅੰਦਰ ਨੀ ਜਾਂਦੀ ਹੈਗੀ, ਬਾਕੀ ਆਪੀ ਉੱਥੇ ਇਹੋ ਜਿਹੀ ਹੋ ਜਾਊਗੀ।
ਚੱਲ ਕੋਈ ਨਾ ਬਾਈ, ਤੂੰ ਡਾਕਟਰ ਨਾਲ ਗੱਲਬਾਤ ਕਰ ਲਈ ਤਾਂ ਲੈ ਜਾ ਬਸ।
ਗੱਲਬਾਤ ਮੇਰੀ ਸਾਰੀ ਹੋਈ ਪਈ ਹੈ, ਬਸ ਮੈਂ ਉੱਥੇ ਲੈ ਜਾਊਂਗਾ, ਇਹਦਾ ਟ੍ਰੀਟਮੈਂਟ ਮੈਂ ਉੱਥੇ ਚਲਾਉਂਗਾ।
ਠੀਕ ਹੈ, ਬਸ ਠੀਕ ਹੈ, ਕਰਾ ਲੈ।
ਹਾਂ ਬਸ ਤੂੰ ਇਹਦੇ ਮੀਤ ਕੱਪੜੇ ਕੁੱਪੜੇ ਲਿਆ ਚੱਕ, ਆਪਾਂ ਚੱਲਦੇ।
ਚੱਕ ਲੈ ਜਾ, ਕਿੰਨਾ ਫੜਾ ਬਈ ਕੱਪੜੇ
ਚੱਲ ਭੈਣੇ ਫੜਾ ਮੈਨੂੰ ਬੈਗ 'ਚ ਪਾ ਕੇ ਕੱਪੜੇ।
ਗੱਲਾਂ ਤਾਂ ਕਿੰਨੀਆਂ ਮਰਜ਼ੀ ਵਧਾ ਲਓ, ਗੱਲ ਤਾਂ ਗੱਲ ਦੀ ਹੈ ਵੀ ਇੱਥੇ ਨਿਗਾਹ ਤਾਂ ਰਹੂਗੀ।
ਹੋਰ।
ਹੁਣ ਇਹ ਵੀ ਇੱਥੇ ਬੈਠੂ ਉੱਥੇ ਬੈਠੂ, ਕਦੇ ਨਾ ਕਦੇ ਤਾਂ ਇਹਨੂੰ ਜਾਣਾ ਪਊਗਾ।
ਠੀਕ ਹੈ।
ਤੈਨੂੰ ਖੇਤ ਦਾ ਤੇਰਾ ਸਰਦਾ ਨਹੀਂ ਹੈਗਾ, ਬਾਪੂ ਉਹ ਹੁੰਦਾ, ਫਿਰ ਇੱਕ ਜਣੇ ਦਾ ਕੋਲ ਚਾਹੀਦਾ ਹੁਣ ਬਈ।
ਉਹ ਬਾਈ ਹੁਣ ਜੇ ਮੈਂ ਕੱਲ ਨਾ ਹੁੰਦਾ, ਕੋਈ ਗੱਲ ਹੋ ਜਾਂਦੀ, ਕਿਹਨੇ ਯਕੀਨ ਕਰਨਾ ਸੀ? ਲੋਕ ਗੱਲਾਂ ਬਣਾਉਂਦੇ ਬਾਈ ਵਾਲਿਆਂ ਵੱਡਿਆਂ, ਤਾਂ ਹੀ ਮੈਂ ਤੈਨੂੰ ਕਹਿਣਾ ਇਹਨਾਂ ਨੂੰ ਕੁੜੀ ਨੂੰ ਕੀ ਕਹਿਣਾ, ਇਹ ਤਾਂ ਕਹੀ ਜਾਂਦੀ ਹੈ, ਵੱਧ ਬੋਲਦੀ ਹੈ ਸਾਡੀ ਕੁੜੀ, ਤੁਹਾਨੂੰ ਪਤਾ ਹੀ ਹੈ। ਆ ਜਾ, ਆ ਜਾਓ ਬਸ, ਉਧਰਲੇ ਬਾਹਰ ਕੱਢਾਂ।
ਚੱਲ ਕੋਈ ਨਾ, ਬੈਗ ਲੈ ਕੇ ਆਉਣੀ ਆਇਆ। ਭੈਣੇ ਖੜੀ ਹੋ, ਚੱਲ ਉਧਰ ਦੀ ਤੁਰ ਪੈਨੇ। ਆ ਜਾ ਆ ਜਾ
ਕਿੰਨਾ ਚਾ।
ਆ ਜਾ ਆ ਜਾ, ਕੋਈ ਨਾ, ਉਧਰ ਖੇਡ।
ਲੈ ਭਾਬੀ, ਮੇਰੀ ਗੱਲ ਸੁਣ ਲਾ, ਹੁਣ ਜਿੰਨੀ ਅਸੀਂ ਬਾਹਰ ਸੀ ਲਾਈ ਤਾਂ ਜਾਂਦੇ ਆਂਗੇ, ਮੈਂ ਤਾਂ ਬਾਹਰ ਤਾਂ ਨਹੀਂ ਬੋਲੀ, ਬੰਟੂ ਬਾਈ ਹੁਣੀ ਬੈਠੇ ਸੀ, ਫਿਰ ਹੈਪੀ ਬਾਈ ਨੇ ਕਹਿਣਾ ਵੀ ਇਹ ਤਾਂ ਸਾਡੇ ਉੱਪਰ ਦੀ ਹੋ ਕੇ ਬੋਲਦੀ ਹੈਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਜੇ ਤੂੰ ਚੰਗੀ ਆ ਨਾ ਤਾਂ ਛੱਡ ਜਾ ਇੱਥੇ ਹੀ।
ਮੇਰੀ ਗੱਲ ਸੁਣ, ਛੱਡ ਕਿਵੇਂ ਜਾਈਏ? ਮੈਨੂੰ ਉਹ ਸ਼ਿੰਦਰ ਦੱਸਦੀ ਸੀਗੀ ਵੀ ਤੇਰੀ ਸੱਸ ਵੀ ਉੱਥੇ ਕੱਲੀ ਰਹਿ ਜਾਂਦੀ ਹੈ ਜਦੋਂ ਤੂੰ ਇੱਥੇ ਆ ਜਾਂਦੀ ਹੈ, ਠੀਕ ਹੈ? ਮੰਨ ਲਾ ਹੁਣ ਤੂੰ ਆਦੇ ਸਹੁਰੇ ਤੈਨੂੰ ਜਾਣਾ ਹੀ ਪਊਗਾ, ਤੂੰ ਇੱਥੇ ਤਾਂ ਨਹੀਂ ਬੈਠੀ ਰਹੇਂਗੀ। ਮੁੜ ਕੇ ਇਹਦਾ ਧਿਆਨ ਰੱਖਣ ਵਾਲਾ ਕੌਣ ਆ? ਹੈਪੀ ਨੇ ਤਾਂ ਸਾਨੂੰ ਆਪ ਫੋਨ ਕੀਤਾ, ਉਹ ਕਹਿੰਦਾ ਜੇ ਕੁਛ ਖਾ ਪੀ ਗਈ, ਕੁਛ ਹੋ ਗਿਆ ਉਹਨੂੰ, ਫਿਰ ਕੌਣ ਜ਼ਿੰਮੇਦਾਰ ਆ? ਫਿਰ ਤੁਸੀਂ ਕੀ ਕਰ ਲਓਗੇ, ਮੈਨੂੰ ਐਂ ਦੱਸ ਦੇ।
ਭਾਬੀ, ਤੂੰ ਸ਼ਿੰਦਰ ਦੀ ਪਰਵਾਹ ਨਾ ਕਰ, ਸ਼ਿੰਦਰ ਸਾਰੇ ਪਾਸੇ ਅੱਗ ਲਾਉਂਦੀ ਫਿਰਦੀ ਆ। ਪਹਿਲਾਂ ਤਾਂ ਮੈਨੂੰ ਉਹਦੀ ਗੁੱਤਨੀ ਪੱਟਣੀ ਪੈਣੀ ਹੈਗੀ। ਜੇ ਕੁਛ ਮੇਰੀ ਭਰਜਾਈ ਨੂੰ ਹੋ ਗਿਆ ਨਾ, ਦੇਖੀ ਸਹੀ, ਮੈਂ ਤਾਂ ਉਹਦਾ ਖਹਿੜਾ ਨਹੀਂ ਛੱਡਣਾ ਹੈਗਾ, ਉਹ ਵੀ ਕੀ ਜਾਣੂਗੀ।
ਕਿਧਰੇ ਮੇਰੀ ਗੱਲ ਸੁਣ, ਇੰਨਾ ਫਿਕਰ ਨਾ ਕਰ ਕਿਰਨਾ, ਸਾਨੂੰ ਕਿਹੜਾ ਸਿੱਟੀ ਆ, ਆਖਰ ਨੂੰ ਸਾਡੇ ਘਰ ਦੀ ਕੁੜੀ ਸੀ, ਠੀਕ ਹੈ? ਅਸੀਂ ਉਹਦਾ ਪੂਰਾ ਧਿਆਨ ਰੱਖਾਂਗੇ, ਤੂੰ ਜਮਾਂ ਹੀ ਫਿਕਰ ਨਾ ਕਰ। ਕੋਈ ਨਹੀਂ, ਕਦੇ 20 ਦਿਨ ਇੱਥੇ, ਕਦੇ 20 ਦਿਨ ਉੱਥੇ, ਐਂ ਪਾਸਾ ਥੱਲੇ ਜਾਇਆ ਕਰੂ। ਤੁਸੀਂ ਵੀ ਕੱਲੀ ਕਹਿੰਦੇ ਹੁੰਦੇ, ਹੁਣ ਜਦੋਂ ਉਹਦੇ ਬੋਝ ਹੀ ਪੈ ਗਿਆ, ਕੱਲੀ ਨਾਲ ਕਿੱਥੇ ਮੱਥਾ ਮਾਰੀ ਜਾਓਗੇ ਉਹਦੇ ਨਾਲ।
ਕੋਈ ਨਾ ਭਾਬੀ, ਮੈਂ ਤਾਂ ਅੱਜ ਤੱਕ ਕਿਹਾ ਨਹੀਂ ਹੈਗਾ ਸੀ ਵੀ ਮੈਂ ਦੁਖੀ ਆ ਉਹ ਤੋਂ, ਮੈਂ ਤਾਂ ਜਿਵੇਂ ਮਰਜ਼ੀ ਸੀ ਉਵੇਂ ਹੀ ਸਾਂਭਦੀ ਸੀਗੀ। ਆ ਬਾਈ ਨੇ ਦੇਖ ਲਾ, ਮੈਂ ਉਹਨੂੰ ਦਵਾਈ ਲੈਣ ਕੀ ਗਈ ਆ, ਜਦ ਹੀ ਕਹਿੰਦੇ ਰੌਲਾ ਪਾ ਲਿਆ ਵੀ ਮੈਂ ਤਾਂ ਉਹਨਾਂ ਨੂੰ ਫੋਨ ਕਰਦਾ। ਮੈਨੂੰ ਤਾਂ ਆਈ ਨੂੰ ਦੱਸਿਆ, ਮੈਂ ਤਾਂ ਨਹੀਂ ਉਹਨੂੰ ਕਹਿਣਾ ਸੀ ਵੀ ਤੂੰ ਕਾਹਨੂੰ ਫੋਨ ਕੀਤਾਗਾ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਉਹਨੇ ਕਰਤਾ, ਉਹਨੇ ਚੰਗਾ ਹੀ ਕਰਤਾ। ਰੱਬ ਨਾ ਕਰੇ ਕੁਛ ਖਾ ਗਈ, ਫਿਰ ਕੌਣ ਜ਼ਿੰਮੇਦਾਰ ਆ? ਕੁਛ ਹੋ ਗਿਆ ਫਸੋਗੇ ਤਾਂ ਤੁਸੀਂ ਨਾ।
ਚੰਗਾ ਭਾਬੀ ਕੀ ਹੈਗਾ, ਅਸੀਂ ਤਾਂ ਹੁਣ ਲੋਕਾਂ ਦੀਆਂ ਜਿਹੜੀਆਂ ਸੁਣਾਂਗੇ, ਤੂੰ ਤਾਂ ਲੈ ਜਾਏਂਗੀ। ਸਾਨੂੰ ਤਾਂ ਜਿਹੜੇ ਹੁਣ ਲੋਕ ਆਲੇ ਦੁਆਲੇ ਦੇ ਜਿਹੜੇ ਆਂਢੀ ਗੁਆਂਢੀ ਨੇ, ਉਹਨਾਂ ਨੇ ਖਹਿੜਾ ਨਹੀਂ ਛੱਡਣਾ ਵੀ ਆਹ ਕੰਮ ਕਰਦੀ ਸੀ ਤਾਂ ਹੀ ਚਲੀ ਗਈ।
ਲੋਕਾਂ ਦੀ ਤਾਂ ਆਦਤ ਹੁੰਦੀ ਆ, ਕਹਿੰਦੇ ਲੋਕ ਤਾਂ ਬੋਲ ਕੇ ਰਹਿ ਜਾਂਦੇ ਆ, ਠੀਕ ਹੈ? ਆਪਣੇ ਵਿੱਚ ਜਦੋਂ ਫਰਕ ਨਹੀਂ, ਆਪਾਂ ਉਹਨੂੰ ਠੀਕ ਕਰਨਾ, ਮੇਨ ਗੱਲ ਉਹਦਾ ਇਲਾਜ ਕਰਾਉਣਾ, ਠੀਕ ਹੈ? ਜੇ ਆਪਾਂ ਹੀ ਆਪਸ ਵਿੱਚ ਐਂ ਜਿੱਦੀ ਜਾਵਾਂਗੇ, ਫਿਰ ਉਹਦਾ ਇਲਾਜ ਤਾਂ ਕਰਾਈ ਖੜੇ ਆ। ਤਾਂ ਕਰਕੇ ਸਿਆਣੀ ਬਣ, ਸਾਡੇ ਨਾਲ ਉਹਨੂੰ ਤੋਰ, ਪਾ ਉਹਦੇ ਬੈਗ ਵਿੱਚ ਕੱਪੜੇ। ਹੋਰ ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦੀ ਆ।
ਭਾਬੀ ਮੇਰਾ ਤਾਂ ਕੋਈ ਔਖਾ ਨਹੀਂ ਸੀਗਾ, ਚੱਲ ਧੀਆਂ ਤਾਂ ਆਪਦੇ ਕਹਿੰਦੇ ਪੇਕਿਆਂ ਦੇ ਘਰੇ ਹੀ ਰਹਿੰਦੀਆਂ ਨੇਗੀਆਂ, ਹੋਰ ਉਹਨਾਂ ਨੇ ਕਿੱਥੇ ਜਾਣਾ ਹੁੰਦਾਗਾ। ਤੂੰ ਤਾਂ ਐਵੇਂ।
ਦੇਖ ਕੇ ਨਾ ਗੁੱਸਾ ਨਾ ਕਰੀ, ਧੀਆਂ ਪੇਕੇ ਰਹਿੰਦੀਆਂ ਤਾਂ ਹੈਗੀਆਂ, ਗੱਲ ਕਰ ਕੁਮਾਰੀਆਂ ਕੁਰੀਆਂ ਸੋਭਦੀਆਂ ਨੇਗੀਆਂ, ਵਿਆਹੇ ਬਾਰੇ ਕਿੰਨਾ ਕੁ ਚਿਰ ਬੈਠੀਆਂ ਰਹਿਣਗੀਆਂ ਪੇਕੇ ਆਪਦੇ? ਗਾਹਾਂ ਨੂੰ ਤੇਰਾ ਵੀ ਜਵਾਕ ਪੜਦਾ ਹੋਊ ਉੱਥੇ।
ਭਾਬੀ ਮੈਂ ਕਿਹੜਾ ਸੁੱਖ ਦੀ ਮਾਰੀ ਬੈਠੀ ਸੀ, ਇਹਦੀ ਮਾਰੀ ਹੋਈ ਮੈਂ ਬੈਠੀ ਸੀ, ਨਹੀਂ ਮੈਂ ਇੱਥੇ ਕਿੰਨਾ ਕੁ ਆਉਂਦੀ ਸੀ, ਤੈਨੂੰ ਪਤਾ ਹੀ ਹੈਗਾ, ਸਭ ਤੁਹਾਨੂੰ ਦੱਸਦੇ ਹੀ ਨਹੀਂਗੇ। ਹਾਂ,
ਕਰਦੇ ਤਾਂ ਸਾਰੇ ਹੀ ਸੁੱਖ ਦੇ ਮਾਰੇ ਹੁੰਦੇ ਆ ਕਿਰਨਾ, ਅਸੀਂ ਵੀ ਸੁੱਖ ਦੇ ਮਾਰਿਆਂ ਨਹੀਂ ਦਵਾਈ ਦਵਾਈ ਸੀ। ਹੁਣ ਸਾਨੂੰ ਕੀ ਪਤਾ ਸੀ ਵੀ ਇਹ ਦਵਾਈ ਉਲਟੀ ਪੈ ਜੂਗੀ। ਅਸੀਂ ਤਾਂ ਆਪ ਬਥੇਰਾ ਹੀ ਪਛਤਾਈ ਜਾਂਦੇ ਆ ਵੀ ਇਦੋਂ ਤਾਂ ਬਿਨਾਂ ਜਵਾਕ ਤੋਂ ਹੀ ਚੰਗੀ ਸੀਗੀ। ਮੈਂ ਤਾਂ ਬਸ ਜਿਹੜੇ ਪਾਲਿਓਂ ਡਰਦੀ ਸੀ ਨਾ, ਉਦੋਂ ਵੱਧ ਕੇ ਕੰਮ ਹੋ ਗਿਆ।
ਨਾਲੇ ਆਏ ਆ ਭਾਬੀ, ਜਿੰਨਾ ਚਿਰ ਕਹਿੰਦੇ ਹੁੰਦੇ ਜਾਣੀਏ ਨਾ ਬੁੱਝੀਏ ਨਾ, ਤੁਸੀਂ ਤਾਂ ਮਿੰਟ ਲਾਇਆਗਾ ਇਹਨਾਂ ਨੂੰ ਕਹਿੰਦੇ ਹੁੰਦੇ ਉਹ ਕਰਨ ਲਈ ਹੈ। ਇਹੋ ਜੀ ਇਹ ਆ ਜਿਹੜੀ ਮੂੰਹ ਚੱਕ ਕੇ ਤੁਰ ਪਈ ਆਗੀ। ਹੁਣ ਉੱਜੜਦਾ ਤਾਂ ਮੇਰੇ ਭਾਈ ਦਾ ਘਰ ਹੈਗਾ, ਤੁਹਾਡਾ ਕੀ ਜਾਂਦਾਗਾ ਦੱਸ ਮੈਨੂੰ? ਤੂੰ ਤਾਂ ਮੌਜ ਨਾਲ ਕਹਿਤਾ ਵੀ ਅਸੀਂ ਲੈ ਜਾਂਦੇ ਆਂਗੇ।
ਨਾ ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਉੱਜੜਨ ਨੂੰ ਅਸੀਂ ਉਹਦੇ ਨਾਲ ਤੜਾ ਕੇ ਲੈ ਚੱਲੇ ਆ? ਅਸੀਂ ਕਦੋਂ ਕਹਿੰਦੇ ਆ ਵੀ ਉਹਦਾ ਤਲਾਕ ਦਵਾ ਦੇ ਵੀ ਘਰ ਉੱਜੜ ਗਿਆ? ਅਸੀਂ ਤਾਂ ਊਂ ਲੈ ਕੇ ਜਾਂਦੇ ਆ। ਕੋਈ ਨੀ ਭਾਈ, ਕਹੀ ਤੇ ਇੰਨੇ 20 ਦਿਨਾਂ ਨੂੰ ਤੁਸੀਂ ਲੈ ਆਇਓ। ਕਰਨਾ ਤੂੰ ਤਾਂ ਸਿਰੇ ਸਿਰ ਹੀ ਚੜੀ ਜਾਂਦੀ ਆ।
ਸਿਰੇ ਨਹੀਂ ਚੜਦੀ ਭਾਬੀ, ਹੁਣ ਜਿਹੜਾ ਅਸੀਂ ਕੱਢਦੇ ਸਾਨੂੰ ਪਤਾਗਾ। ਹੁਣ ਮੇਰਾ ਤਾਂ ਭਾਈ ਇੰਨਾ ਬੁੱਸ-ਬੁੱਸ ਕਰਦਾਗਾ ਵੀ ਮੈਂ ਤਾਂ ਘਰਦਾਰ ਸਾਰਾ ਲਾਤਾ, ਇੰਨਾ ਪੈਸਾ ਲਾਤਾ, ਨਾ ਤਾਂ ਉਹ ਠੀਕ ਹੋਈ ਆ। ਦੇਖ ਹੁਣ ਚੜਦੇ ਲੈਂਦੇ ਤੇਰੇ ਵੀ ਸਾਹਮਣੇ ਜਵਾਕ ਹੁੰਦੇ ਆ ਜਾਂ ਦੁਨੀਆ ਤੇ ਆਏ ਕਿਹੜਾ ਕਮਲਪਣਾ ਕਰਦਾ ਸੀਗਾ ਜਿਵੇਂ ਇਹ ਕਰਦੀ ਹੈਗੀ।
ਹਾਂ ਹਾਂ, ਚੱਲ ਕੋਈ ਨੀ ਕਰਨਾ, ਉਹ ਕਿਹੜਾ ਫਿਰ ਜਾਣ ਕੇ ਕਰੀ ਜਾਂਦੀ ਆ। ਹੁਣ ਜਿਹੜਾ ਕਰਨਾ ਸੀ ਵਾਹਿਗੁਰੂ ਨੇ ਉਹ ਕਰਤਾ, ਠੀਕ ਆ? ਉਹਦੇ ਮਾੜੇ ਕਰਮ ਸੀ, ਉਹ ਵਿਚਾਰੀ ਭੋਗੀ ਜਾਂਦੀ ਹੈਗੀ, ਉਹ ਕਿਹੜਾ ਜਾਣ ਕੇ ਕਰੀ ਜਾਂਦੀ ਆ। ਚੱਲ ਹੁਣ ਸਾਨੂੰ ਜਾਣ ਦੇ ਤੇ ਅਸੀਂ ਵੀ ਲੇਟ ਹੋਈ ਜਾਂਦੇ ਹਾਂ, ਹੁਣ ਲੈ ਕੇ ਜਾਈਏ।
ਮੈਂ ਤਾਂ ਭਾਬੀ ਤੇਰੇ ਸਾਹਮਣੇ ਇੱਕ ਵਾਰੀ ਫੇਰ ਤੈਨੂੰ ਆਈ ਕਹਿਨੀ ਆ ਵੀ ਜੇ ਤੂੰ ਕਹੇ ਤੂੰ ਰਹਿਣ ਦੇ, ਬਾਈ ਨੂੰ ਸਮਝਾ ਦੇ ਵੀ ਛੱਡ ਜਾਂਦੇ ਆ ਇੱਥੇ ਹੀ।
ਨਹੀਂ ਨਹੀਂ, ਉਹ ਨਹੀਂ ਸਮਝਦੇ ਹੈਗੇ। ਲੈ ਫੜਾ ਇਹਦੇ ਕੱਪੜੇ, ਜੇ ਤੂੰ ਪਾਤੇ ਨਾ ਬੈਗ 'ਚ ਤਾਂ ਅਸੀਂ ਤੁਰੀਏ, ਅਸੀਂ ਲੇਟ ਹੋਈ ਜਾਂਦੇ ਆ। ਮੂਹਰੇ ਜਵਾਕ ਵੀ ਸਕੂਲੋਂ ਆ ਜਾਊਗਾ ਮੇਰਾ ਵੀ, ਸਾਡਾ ਵੀ ਔਖਾ ਹੋ ਜਾਊਗਾ ਫਿਰ।
ਚੱਲ ਕੋਈ ਨਾ, ਹੁਣ ਇਲਾਜ ਕਰਾ ਕੇ ਛੱਡ ਕੇ ਜਾਇਓ, ਠੀਕ ਕਰ ਦਿਓ।
ਕੋਈ ਨੀ ਕੋਈ ਨੀ, ਇਲਾਜ ਕਰਾ ਕੇ ਉਹ ਕਰਾਂਗੇ।
ਹਾਂ,
ਫੋਨ ਤਾਂ ਮੈਂ ਇੱਥੇ ਹੀ ਭੁੱਲ ਜਾਣੀ ਸੀਗੀ।
ਅਸੀਂ ਤਾਂ ਜਿੰਨੀ ਬਾਹ ਸੀ ਸਾਡੀ ਲਾਤੀ ਭਾਈ, ਹੁਣ ਜਿੰਨਾ ਥੋਤੋਂ ਲੱਗਦਾ ਤੁਸੀਂ ਲਾ ਦਿਓ।
ਕੋਈ ਨੀ, ਆਪਦੀ ਧੀ ਲਈ ਕਰਾਂਗੇ ਤਾਂ।
ਹਾਂ, ਤੁਹਾਡੇ ਨਾਲ ਦਿਲ 'ਚ ਰਹਿ ਜਾਵੇ ਵੀ ਅਸੀਂ ਇਲਾਜ ਨਹੀਂ ਕਰਾਇਆ ਹੈਗਾ।
ਕੋਈ ਨੀ ਕੋਈ ਨੀ, ਆਪਦੀ ਧੀ ਲਈ ਕਰਾਂਗੇ ਤਾਂ ਸਾਰਾ ਕੁਛ ਹੀ ਵੀ ਆਇਆ। ਚੱਲ ਚੰਗਾ ਹੋ ਜੇ, ਚੱਲ।
ਲੈ ਉਦਣ ਦੇ ਤਾਂ ਆ ਕੇ ਇਹਨਾਂ ਨੇ ਦੇਖਿਆ ਨਹੀਂ, ਅੱਜ ਆ ਗਏ ਮੂੰਹ ਚੱਕ ਕੇ। ਇਹੋ ਜਿਹਾ ਉਹ ਆ ਜਿਹਨੇ ਚੱਕ ਕੇ ਫਟਾਫਟ ਫੋਨ ਕਰਤਾ, ਇੱਕ ਵਾਰੀ ਮੈਨੂੰ ਤਾਂ ਪੁੱਛ ਲੈਂਦਾ ਵੀ ਭਾਈ ਤੂੰ ਕਦੋਂ ਕ ਆਵੇਂਗੀ, ਕੀ ਗੱਲ ਆ, ਕੀ ਬਾਤ ਆ ਗਈ ਹੈ। ਮੈਂ ਤਾਂ ਅੱਗ ਲੱਗਣੀ ਨਹੀਂ, ਮੈਂ ਤਾਂ ਜਿੰਨੀ ਬਾਹ ਲਾਉਣੀ ਸੀ ਲਾਤੀ। ਇੱਕ ਆਹ ਦੇ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਨਾਲੇ ਭਾਈ ਕਿਸੇ ਨੂੰ ਕੀ ਦੋਸ਼ ਦਈਏ ਜਦੋਂ ਪੈਸਾ ਖੋਟਾ ਆਪਣਾ, ਬਾਣੀਏ ਨੂੰ ਕੀ ਦੋਸ਼, ਜਦੋਂ ਮੇਰੇ ਨਾਲ ਦੇ ਜੰਮੇ ਨੇ ਮੇਰੀ ਨਹੀਂ ਮੰਨੀ, ਉਹਨੇ ਮੇਰੀ ਹੇਠੀ ਕਰਾ ਕੇ ਰੱਖਤੀ ਆ ਇਹਨਾਂ ਦੇ ਥੱਲੇ ਬਗਾਨਿਆਂ ਦੇ।
ਲੈ ਬਾਈ, ਇੱਥੇ ਆ ਕੇ ਬਹਿ ਗਿਆ।
ਉਹ ਹੋਰ ਕੀ ਕਰਾਂ ਭੈਣੇ, ਮੇਰੇ ਤਾਂ ਨਾ ਜਮਾਂ ਚਿੱਤ ਅੱਜ ਜਮੀ ਡਾਊਨ ਹੋਇਆ ਪਿਆ।
ਬਾਈ, ਤੇਰਾ ਕਿਹੜਾ ਕੱਲੇ ਦਾ ਹੋਇਆ ਹੋਇਆ, ਮੈਨੂੰ ਤਾਂ ਆਪ ਉਹਦੇ ਭੁਲੇਖੇ ਪਈ ਜਾਂਦੇ ਨੇ। ਮੈਂ ਤਾਂ ਇੰਨੀਆਂ ਮਿੰਨਤਾਂ ਕੀਤੀਆਂ ਉਹਦੀ ਭਾਬੀ ਦੇ ਮੂਹਰੇ ਵੀ ਭਾਬੀ ਤੂੰ ਛੱਡ ਜਾ, ਨਾ ਲੈ ਕੇ ਜਾ, ਚਾਹੇ ਬਾਈ ਕਮਲੀ ਆ, ਬੌਲੀ ਆ, ਜਿਵੇਂ ਮਰਜ਼ੀ ਆ, ਹੈ ਤਾਂ ਆਪਦੀ ਆ, ਫਿਰ ਵੀ ਉਹਦੇ ਨਾਲ ਕਹਿੰਦੇ ਹੁੰਦੇ ਆ ਘਰ ਐ ਹਸੂ ਹਸੂ ਕਰਦਾ ਸੀ। ਹੁਣ ਦੇਖ ਲਾ, ਮੈਨੂੰ ਤਾਂ ਸਾਰੇ ਪਾਸੇ ਉਹਦੇ ਹੀ ਭੁਲੇਖੇ ਪਈ ਜਾਂਦੇ ਨੇਗੇ।
ਕਿੰਨਾ ਤੈਨੂੰ ਤਾਂ ਭੁਲੇਖੇ ਪੈਣੇ ਸੀ, ਤੂੰ ਸਾਰਾ ਦਿਨ ਸਾਂਭਦੀ ਸੀ, ਤੁਹਾਡੀ ਆਪਸੀ ਗੱਲਾਂ ਹੀ ਬਾਤੀ ਕਰਦੇ ਸੀ। ਕੱਲ ਤਾਂ ਆਪਾਂ ਇਹ ਸੋਚਦੇ ਵੀ ਕੀ ਆਪਣੇ ਘਰ ਨੂੰ ਵਾਧਾ ਹੋਊਗਾ, ਕੱਲ ਕਰ ਹੋਇਆ ਆਪਣੇ ਕਰਮਾਂ 'ਚ ਕੀ ਹੋ ਗਿਆ। ਮੈਂ ਤਾਂ ਹੁਣ ਐ ਕਈ ਸੋਚੀ ਨਾ ਵੀ ਇਹ ਕਿਤੇ ਠੀਕ ਵੀ ਹੋ ਜੂ।
ਬਾਈ, ਜੇ ਕੱਲ ਨੂੰ ਉਹਦੇ ਜਵਾਕ ਹੋ ਗਿਆ, ਉਹ ਇਹੋ ਜਿਹਾ ਕਮਲਾ ਬੌਲਾ ਹੋ ਗਿਆ, ਆਪਾਂ ਉਹਨੂੰ ਸਾਂਭਾਂਗੇ ਕਿ ਜਵਾਕ ਨੂੰ ਸਾਂਭਾਂਗੇ, ਦੱਸ ਮੈਨੂੰ ਤੂੰ।
ਉਹ ਭੈਣੇ, ਸ਼ੁਭ ਸ਼ੁਭ ਕੋਈ ਗੱਲ ਕਰ, ਮਾੜੀ ਗੱਲਾਂ ਕੋ ਮੂੰਹ ਚੋਂ ਕੱਢੀ ਨੇ, ਕਦੇ ਇਹ ਮਾੜੀਆਂ ਗੱਲਾਂ ਪੁੱਗਣ ਲੱਗ ਗਈਆਂ। ਪਹਿਲੇ ਮੈਂ ਤਾਂ ਬਥੇਰਾ ਦੁਖੀ ਹਾਂ।
ਬਾਈ, ਦੁਖੀ ਤਾਂ ਹੈਗਾਗਾ, ਤਾਂ ਹੀ ਤਾਂ ਮੈਨੂੰ ਇੰਨੇ ਦਿਨ ਹੋ ਗਏ ਤੇਰੇ ਕੋਲੇ ਬੈਠੀ ਨੂੰ। ਹੁਣ ਮੈਂ ਤਾਂ ਹੀ ਆਪਦਾ ਘਰ ਛੱਡੀ ਬੈਠੀ ਆ, ਮੈਂ ਤਾਂ ਆਪਦਾ ਘਰ ਨਹੀਂ ਦੇਖਿਆ, ਤੁਹਾਡੇ ਬਾਰੇ ਸੋਚਿਆਗਾ ਵੀ ਨਾ ਇਹਨਾਂ ਦਾ ਆ ਵੀ ਹੋ ਜਾਵੇ, ਆ ਵੀ ਹੋ ਜਾਵੇ। ਹੁਣ ਮੈਂ ਤਾਂ ਤੈਨੂੰ ਐਂ ਕਹਿਨੀ ਆ ਬਾਈ, ਜੇ ਉਹ ਨਾ ਠੀਕ ਹੋਈ ਫੇਰ ਕੀ ਕਰਾਂਗੇ?
ਉਹ ਭੈਣੇ, ਕਰਨਾ ਕੀ ਹੈ, ਦੇਖੀ ਜਾਊ ਜਿਹੜਾ ਕੁਛ ਹੁਣ ਬਣੂਗਾ, ਪ੍ਰਮਾਤਮਾ ਦੇਖਦੇ ਕੀ ਕਰਾਉਂਦਾ।
ਬਾਈ, ਤੂੰ ਐਂ ਨਾ ਕਰ, ਇੰਨੀ ਢੇਰੀ ਨਹੀਂ ਢਾਈ ਦੀ ਹੁੰਦੀ। ਕੋਈ ਗੱਲ ਨਹੀਂ, ਜੇ ਉਹ ਐਂ ਹੋ ਗਈ, ਚੱਲ ਉਹਦੀ ਕਿਸਮਤ ਉਹਦੇ ਨਾਲ, ਫਿਰ ਤੂੰ ਹੁਣ ਇੰਨਾ ਨਾ ਸੋਚ, ਆਉਣ ਵਾਲੀ ਜ਼ਿੰਦਗੀ ਬਾਰੇ ਵੀ ਸੋਚ, ਆਪਦੀ ਬਾਰੇ। ਹਾਂ।
ਉਹ ਕੋਈ ਨਾ ਭੈਣੇ, ਕੋਈ ਨਾ, ਸੋਚੀ ਪਿਆ ਬਸ, ਕੋਈ ਗੱਲ ਨਹੀਂ, ਜਿਹੇ ਕੋਈ ਪ੍ਰਮਾਤਮਾ ਕਰਾਊ। ਮੈਂ ਬਥੇਰਾ ਤੁਹਾਨੂੰ ਜ਼ੋਰ ਲਾਇਆ ਸੀ, ਇਹਨੂੰ ਬਥੇਰਾ ਜ਼ੋਰ ਲਾਉਂਦਾ ਰਿਹਾ ਵੀ ਤੂੰ ਟਿਕ ਜਾ ਹਰਪ੍ਰੀਤ, ਰਹਿਣ ਦੇ, ਆਪਾਂ ਕੁਛ ਨਹੀਂ ਹੋਏਗਾ, ਨਹੀਂ ਕੋਈ ਜਵਾਕ ਜੱਲਾ ਫਿਰ ਕਿੱਡੀ ਗੱਲ ਹੈ, ਠੀਕ ਹੈ। ਗੱਲ ਕਰੇ ਹਟੀ ਨਹੀਂ ਦਵਾਈਆਂ ਲੈਣ, ਇੱਧਰ ਭੱਜ ਲਈ, ਉੱਧਰ ਭੱਜ ਲਈ, ਸਾਰਾ ਬਾਹ ਲਾ ਲਿਆ। ਹੁਣ ਬਸ ਉਹਨਾਂ ਨੂੰ ਤਾਂ ਪ੍ਰਮਾਤਮਾ ਕਰਕੇ ਇਹ ਲੋਟ ਹੋ ਜੇ ਤੇ ਆਪਦੇ ਘਰੇ ਆ ਜੇ, ਮੈਨੂੰ ਤਾਂ ਕਿਸੇ ਦੀ ਲੋੜ ਨਹੀਂ।
ਬਾਈ, ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਦੇਖ, ਕਈ ਵਾਰੀ ਡਾਕਟਰੀ ਇਲਾਜ ਨਹੀਂ ਹੁੰਦਾ, ਆਪਾਂ ਦੂਜਾ ਵੀ ਇਲਾਜ ਕਰਾ ਕੇ ਦੇਖ ਲੈਂਦੇ ਆ। ਤਾਈ ਮੈਨੂੰ ਕਹਿੰਦੀ ਸੀ, ਕਹਿੰਦੀ ਤੁਸੀਂ ਆਪਦੇ ਘਰ ਦਾ ਇਲਾਜ ਕਰਾ ਕੇ ਦੇਖ ਲਓ।
ਉਹ ਭੈਣੇ, ਕਿਉਂ ਤੂੰ ਇਹਨਾਂ ਵਹਿਮਾਂ ਭਰਮਾਂ 'ਚ ਪੜੀ ਐ? ਕਿਉਂ ਆਪਾਂ ਕਿਸੇ ਪਾਸੇ ਕੁਛ ਨਹੀਂ ਕਰਾਉਣਾ, ਠੀਕ ਹੈ। ਜੇ ਜਿਹਾ ਕੋਈ ਮੇਰੇ ਕਰਮਾਂ 'ਚ ਹੋ ਜੇ ਤਾਂ ਲੋਟ ਹੋ ਕੇ ਆ ਗਈ ਘਰੇ ਤਾਂ ਠੀਕ ਹੈ, ਨਾ ਮੈਨੂੰ ਕਿਸੇ ਜਵਾਕ ਦੀ ਲੋੜ ਹੈ। ਜੇ ਘਰੇ ਆ ਗਈ, ਆਪਦੇ ਘਰੇ ਆ ਜੇ ਬਸ, ਕਾਸੇ ਦੀ ਲੋੜ ਨਹੀਂ ਮੈਨੂੰ ਤਾਂ।
ਬਾਈ, ਤੂੰ ਤਾਂ ਇੱਕ ਹੀ ਗੱਲ ਦੀ ਰੱਟ ਲਾਈ ਪਈ ਆ, ਮੈਨੂੰ ਜਵਾਕ ਦੀ ਲੋੜ ਨਹੀਂ ਹੈਗੀ, ਬਸ ਇਹ ਠੀਕ ਹੋ ਜਾਵੇ, ਐਂ ਹੋ ਜਾਵੇ। ਵੀ ਹੁਣ ਅਸੀਂ ਵੀ ਤਾਂ ਐਂ ਕਹਿੰਦੇ ਆ ਵੀ ਠੀਕ ਹੋ ਜਾਵੇ, ਮੈਂ ਕਦ ਕਹਿੰਦੀ ਆ ਵੀ ਉਹ ਐਂ ਰਹੇ? ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਚੱਲ ਜੇ ਡਾਕਟਰੀ ਇਲਾਜ ਨਹੀਂ ਹੁੰਦਾ, ਆਪਾਂ ਕਿਸੇ ਤੋਂ ਸਿਆਣੇ ਤੋਂ ਪੁੱਛ ਗਿੱਛ ਕਰ ਲੈਂਦੇ ਆ।
ਨਾ ਮੈਥੋਂ ਬਸ ਕਿਸੇ ਤੋਂ ਮੈਂ ਕੁਛ ਨਹੀਂ ਵੜਨਾ, ਨਾ ਮੈਂ ਘਰੇ ਅੱਜ ਕੁਛ ਵੜਾਂ, ਨਾ ਕੱਲ ਨੂੰ ਵੜਾਂ। ਜਾਂ ਤੂੰ ਕਰ ਲੈ ਕੰਮ ਕੁੜੀਏ ਕੋਈ।
ਚੱਲ ਠੀਕ ਆ ਵੇ ਭਾਈ, ਤੈਨੂੰ ਤਾਂ ਚੰਗੀ ਮੱਤ ਦੇ, ਤੂੰ ਤਾਂ ਤਾਂ ਵੀ ਕਹਿਣਾ ਵੀ ਮੈਨੂੰ ਤਾਂ ਮਾੜੀ ਰਾਇ ਦਿੰਦੀ ਆਗੀ।
ਸਾਰਾ ਦਿਨ। ਬਸ ਮੈਂ ਤਾਂ ਲੈ ਲਈਆਂ ਸਾਰਿਆਂ ਨੇ ਮੱਤਾਂ।
ਹਾਂ।
ਲੈ ਲੈ ਤੁਹਾਡੀਆਂ ਮੱਤਾਂ, ਮੈਂ ਦੇਖ ਲਿਆ, ਕਿਤੇ ਕੋਈ ਫਾਇਦਾ ਹੋਇਆ ਤਾਂ ਦਿਆ ਨਹੀਂ। ਹੁਣ ਉਧਰ ਨੂੰ ਚੱਕ ਲਈਆਂ ਬੁੜੀਆਂ। ਬੁੜੀਆਂ ਤੇ ਇਹੀ ਜਾਤ ਹੁੰਦੀ ਹੈ, ਜੇ ਕੋਈ ਮਾੜਾ ਮੋਟਾ ਘਰੇ ਕੋਈ ਗੱਲਬਾਤ ਹੋਣ ਲੱਗ ਜਾਂਦੀ ਹੈ, ਫਿਰ ਸਿਆਣਿਆਂ ਵੱਲ ਭੱਜ ਲੈਂਦੀ ਹੈ ਵੀ ਦੱਸ ਕਿ ਸਿਆਣਾ ਕਰੂਗਾ, ਜਦੋਂ ਕੋਈ ਪ੍ਰਮਾਤਮਾ ਨੇ ਕੁਛ ਕੋਈ ਉਹ ਬਾਹਲਾ ਕੋਈ ਨਿਆਇ ਕਰੂਗਾ। ਲੱਗੀਆਂ ਫਿਰਦੀਆਂ।